ਨਸ਼ੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ, ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਰੁਝਾਨ ਜ਼ਿਆਦਾ ਰੱਖ ਰਹੀ ਹੈ।
ਇਹ ਸਾਡੀ ਜ਼ਿੰਦਗੀ ਨੂੰ, ਸਾਡੇ ਸਮਾਜ ਨੂੰ, ਸਾਡੇ ਪਰਿਵਾਰ ਨੂੰ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਰਹੇ ਆ।
ਜੀ ਬਿਲਕੁਲ ਸਰ।
ਜਿਸ ਦੇ ਕਰਕੇ ਸਾਡੀਆਂ ਚੜ੍ਹਦੀਆਂ ਜਵਾਨੀਆਂ, ਜਿਨ੍ਹਾਂ ਨੇ ਜ਼ਿੰਦਗੀ ਦੇ ਰੰਗ ਮੰਚ ਉੱਤੇ ਖੂਬਸੂਰਤ ਭੂਮਿਕਾ ਨਿਭਾਉਣੀ ਹੁੰਦੀ ਹੈ, ਉਹ ਜਦੋਂ ਸੜਕਾਂ ਦੇ ਉੱਤੇ ਪਏ ਨਜ਼ਰ ਆਉਂਦੇ ਆ ਸਾਨੂੰ, ਲੁੱਟਾਂ ਖੋਹਾਂ ਨਸ਼ਿਆਂ ਕਰਕੇ ਕਰਦੇ ਆ, ਲੜਾਈਆਂ ਝਗੜੇ ਨਸ਼ਿਆਂ ਕਰਕੇ ਕਰਦੇ ਆ, ਉਹ ਮਾਂ-ਬਾਪ ਦੇ ਸੁਪਨੇ ਆ ਜਿਹੜੇ, ਉਹਨਾਂ ਨੂੰ ਤਾਰ-ਤਾਰ ਕਰ ਦਿੰਦੇ ਆ।
ਜੀ ਜੀ
ਜਦੋਂ ਅਸੀਂ ਨੌਜਵਾਨਾਂ ਦੇ ਵਿੱਚ ਨਸ਼ਿਆਂ ਦੀ ਗੱਲ ਕਰਦੇ ਆ ਤਾਂ ਇਹਦੇ ਵਿੱਚ ਜਿਹੜੇ ਮੁੱਖ ਤਿੰਨ ਕਾਰਨ ਕੰਮ ਕਰਦੇ ਆ, ਇੱਕ ਸੋਸ਼ਲ ਕਾਰਨ ਹੈ, ਦੂਜਾ ਬਾਇਓਲੋਜੀਕਲ ਹੈ, ਤੀਸਰਾ ਸਾਈਕੋਲੋਜੀਕਲ ਕਾਰਨ ਹੈ।
ਜਦੋਂ ਉਹ ਨਸ਼ਿਆਂ ਦੇ ਵਿੱਚ ਪੈਂਦੇ ਨੇ, ਕਿੱਥੋਂ ਉਹਨਾਂ ਦੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ ਕਿ ਉਹ ਨਸ਼ੇ ਕਰਨ ਲੱਗ ਪੈਂਦੇ ਨੇ? ਕੀ ਇਹਦੇ ਵਿੱਚ ਸੰਗਤ ਦਾ ਖਾਸ ਰੋਲ?
ਜਦੋਂ ਉਹ ਦੇਖਦੇ ਆ ਆਪਣੇ ਕਿਸੇ ਸਾਥੀ ਨੂੰ, ਕਿਸੇ ਨੂੰ ਸੁਣਦੇ ਆ, ਤਾਂ ਉਹ ਕੀ ਕਹਿੰਦੇ ਆ ਕਿ ਵੀ ਸਿਗਰਟ ਪੀਣ ਦੇ ਨਾਲ ਨਾ ਇੱਕ ਵੱਖਰੀ ਕਿਸਮ ਦਾ ਲੁਤਫ ਆਉਂਦਾ ਹੈ ਨਾ, ਪੈਗ ਲਾਉਣ ਦੇ ਨਾਲ ਇੱਕ ਵੱਖਰੀ ਕਿਸਮ ਦਾ ਨਜ਼ਾਰਾ ਆਉਂਦਾ।
ਜੀ ਸਰ, ਸੰਗਤ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਸੰਗਤ ਦਾ ਜਿਹੜਾ ਹੈ ਖਾਸ ਰੋਲ ਹੈ ਇਸ ਚੀਜ਼ ਦੇ ਵਿੱਚ ਨਸ਼ੇ ਦੀ। ਸਤਿ ਸ਼੍ਰੀ ਅਕਾਲ, ਉਡੀਕ ਮੀਡੀਆ 24 ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ, ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਸਿਹਤਮੰਦ ਗੱਲਾਂ। ਸਾਡੇ ਨਾਲ ਖਾਸ ਮਹਿਮਾਨ ਨੇ ਰਾਜੂ ਸੋਨੀ ਜੀ। ਜੀ ਆਇਆਂ ਨੂੰ ਆਖਦੇ ਹਾਂ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਨਸ਼ਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਨਸ਼ੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ, ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਰੁਝਾਨ ਜ਼ਿਆਦਾ ਰੱਖ ਰਹੀ ਹੈ, ਜਿਹਦੇ ਚਲਦੇ ਉਹਨਾਂ ਦਾ ਜਿਹੜਾ ਮੈਂਟਲੀ ਤੇ ਉਹ ਪਰੇਸ਼ਾਨ ਹੁੰਦੇ ਹੀ ਨਹੀਂ, ਲੇਕਿਨ ਫਿਜ਼ੀਕਲੀ ਵੀ ਉਹ ਬਹੁਤ ਜ਼ਿਆਦਾ ਅਪਸੈਟ ਹੋ ਜਾਂਦੇ ਨੇ ਤੇ ਉਹ ਬਿਲਕੁਲ ਹੀ ਸੋਚਣ ਸਮਝਣ ਦੀ ਜਿਹੜੀ ਸ਼ਕਤੀ ਹੈ ਜਾਂ ਕੁਝ ਹੋਰ ਹੈ, ਉਹ ਮਤਲਬ ਗਲਤ ਇੰਨੀ ਜ਼ਿਆਦਾ ਹੱਦ ਤੱਕ ਜਿਹੜੀ ਹੈ ਉਹ ਲੋ ਹੋ ਜਾਂਦੀ ਹੈ ਕਿ ਉਹਨਾਂ ਨੂੰ ਸਮਝ ਨਹੀਂ ਆਉਂਦਾ ਕੀ ਕਰੀਏ ਕੀ ਨਹੀਂ। ਤੇ ਉਹ ਇਦਾਂ ਦੀ ਲਤ ਹੈਗੀ ਹੈ ਕਿ ਇਸ ਤੋਂ ਛੁਟਕਾਰਾ ਪਾਣਾ ਵੀ ਜਿਹੜਾ ਹੈ ਉਹ ਬੜਾ ਮੁਸ਼ਕਿਲ ਹੋ ਜਾਂਦਾ ਹੈ। ਬਹੁਤ ਲੋਕੀ ਇਲਾਜ ਵੀ ਕਰਵਾਉਂਦੇ ਨੇ, ਲੇਕਿਨ ਫਿਰ ਵੀ ਇਸ ਚੀਜ਼ ਤੋਂ ਛੁਟਕਾਰਾ ਜਿਹੜਾ ਹੈ ਨਹੀਂ ਪਾ ਹੁੰਦਾ, ਬੜਾ ਔਖਾ ਹੋ ਜਾਂਦਾ ਹੈ। ਸੋ ਇਸ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਕਿੱਦਾਂ ਇਸ ਨੂੰ ਸਿਹਤ ਦੇ ਨਾਲ ਜੋੜ ਕੇ ਅਸੀਂ ਗੱਲਬਾਤ ਕਰਾਂਗੇ ਕਿ ਇਸ ਨੂੰ ਕਿਵੇਂ ਛੱਡੀਏ, ਕਿਵੇਂ ਇਸ ਦੀ ਆਦਤ ਪਾਈਏ ਕਿ ਨਸ਼ਿਆਂ ਵੱਲ ਅਸੀਂ ਘੱਟ ਜਾਈਏ ਤੇ ਹੋਰ ਕੰਮਾਂ ਵੱਲ ਅਸੀਂ ਵਧੀਏ। ਸੋ ਕੀ ਕਹਿਣਾ ਚਾਹੋਗੇ ਸਰ ਨਸ਼ਿਆਂ ਲੈ ਕੇ?
ਸਾਰਿਕਾ ਜੀ, ਅੱਜ ਨਸ਼ਿਆਂ ਦੇ ਭਖਦੇ ਮੁੱਦੇ ਉੱਤੇ ਗੱਲ ਕਰਕੇ ਅਸੀਂ ਆਪਣੇ ਦਰਸ਼ਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਸਾਡੀ ਜ਼ਿੰਦਗੀ ਨੂੰ, ਸਾਡੇ ਸਮਾਜ ਨੂੰ, ਸਾਡੇ ਪਰਿਵਾਰ ਨੂੰ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਰਹੇ ਆ।
ਜੀ ਬਿਲਕੁਲ ਸਰ।
ਜਿਸ ਦੇ ਕਰਕੇ ਸਾਡੀਆਂ ਚੜ੍ਹਦੀਆਂ ਜਵਾਨੀਆਂ, ਜਿਨ੍ਹਾਂ ਨੇ ਜ਼ਿੰਦਗੀ ਦੇ ਰੰਗ ਮੰਚ ਉੱਤੇ ਖੂਬਸੂਰਤ ਭੂਮਿਕਾ ਨਿਭਾਉਣੀ ਹੁੰਦੀ ਹੈ, ਉਹ ਜਦੋਂ ਸੜਕਾਂ ਦੇ ਉੱਤੇ ਪਏ ਨਜ਼ਰ ਆਉਂਦੇ ਆ ਸਾਨੂੰ, ਲੁੱਟਾਂ ਖੋਹਾਂ ਨਸ਼ਿਆਂ ਕਰਕੇ ਕਰਦੇ ਆ, ਲੜਾਈਆਂ ਝਗੜੇ ਨਸ਼ਿਆਂ ਕਰਕੇ ਕਰਦੇ ਆ, ਉਹ ਮਾਂ-ਬਾਪ ਦੇ ਸੁਪਨੇ ਆ ਜਿਹੜੇ ਉਹਨਾਂ ਨੂੰ ਤਾਰ-ਤਾਰ ਕਰ ਦਿੰਦੇ ਆ।
ਜੀ ਬਿਲਕੁਲ।
ਤੇ ਸਮਾਜ ਜਿਸਨੇ ਸਾਡੇ ਨੌਜਵਾਨਾਂ ਤੋਂ ਵੱਡੀਆਂ ਸਾਰੀਆਂ ਉਮੀਦਾਂ ਰੱਖੀਆਂ ਹੁੰਦੀਆਂ, ਉਹਨਾਂ ਉਮੀਦਾਂ ਦੇ ਉੱਤੇ ਪਾਣੀ ਫੇਰ ਦਿੰਦੇ ਆ।
ਜੀ ਬਿਲਕੁਲ।
ਹੁਣ ਇਹਦੇ ਪਿੱਛੇ ਸਾਨੂੰ ਕੁਝ ਵਿਗਿਆਨਿਕ ਸਾਇੰਟੀਫਿਕ ਜਿਹੜੇ ਕਾਰਨ ਹੈ ਉਹ ਸਮਝਣ ਦੀ ਲੋੜ ਹੈ।
ਬਿਲਕੁਲ ਸਰ, ਬਿਲਕੁਲ।
ਜਦੋਂ ਅਸੀਂ ਨੌਜਵਾਨਾਂ ਦੇ ਵਿੱਚ ਨਸ਼ਿਆਂ ਦੀ ਗੱਲ ਕਰਦੇ ਆ ਤਾਂ ਇਹਦੇ ਵਿੱਚ ਜਿਹੜੇ ਮੁੱਖ ਤਿੰਨ ਕਾਰਨ ਕੰਮ ਕਰਦੇ ਆ, ਇੱਕ ਸੋਸ਼ਲ ਕਾਰਨ ਹੈ, ਦੂਜਾ ਬਾਇਓਲੋਜੀਕਲ ਹੈ, ਤੀਸਰਾ ਸਾਈਕੋਲੋਜੀਕਲ ਕਾਰਨ ਹੈ। ਜਿੰਨੀ ਦੇਰ ਅਸੀਂ ਇਹਨਾਂ ਤਿੰਨਾਂ ਕਾਰਨਾਂ ਨੂੰ ਨਹੀਂ ਸਮਝਦੇ, ਉਨੀ ਦੇਰ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਨਹੀਂ ਕਰ ਸਕਦੇ।
ਜੀ ਜੀ।
ਤੇ ਇਸ ਕਰਕੇ ਸਾਡੇ ਦਰਸ਼ਕਾਂ ਨੂੰ, ਸਾਡੇ ਸਮਾਜ ਨੂੰ, ਸਾਡੇ ਜ਼ਿੰਮੇਵਾਰ ਲੋਕਾਂ ਨੂੰ ਇਹਨਾਂ ਤਿੰਨਾਂ ਦੇ ਉੱਪਰ ਕੰਮ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਸੱਚਮੁੱਚ ਜਿਹੜੀ ਅਸਲ ਜੜ ਹੈ ਉਹਨੂੰ ਫੜ ਕੇ ਉਹਦੇ ਵਿੱਚ ਜਿਹੜੀ ਸਿਉਂਕ ਲੱਗੀ ਹੈ ਉਹਨੂੰ ਖਤਮ ਕਰ ਸਕੀਏ ਤੇ ਮੁੜ ਸਾਡੇ ਜਿਹੜੇ ਨੌਜਵਾਨ ਹੈ ਉਹ ਹਰੀ ਭਰੀ ਜਵਾਨੀ ਦਾ ਆਨੰਦ ਮਾਣ ਸਕਣ।
ਜੀ ਸਰ, ਗੱਲ ਕਰਦੇ ਹਾਂ ਨਸ਼ਿਆਂ ਤੇ ਅਸੀਂ ਗੱਲ ਕਰ ਰਹੇ ਹਾਂ, ਸੋ ਨੌਜਵਾਨ ਪੀੜ੍ਹੀ ਤੋਂ ਅਸੀਂ ਸ਼ੁਰੂਆਤ ਕਰਦੇ ਹਾਂ। ਜਦੋਂ ਉਹ ਨਸ਼ਿਆਂ ਦੇ ਵਿੱਚ ਪੈਂਦੇ ਨੇ, ਕਿੱਥੋਂ ਉਹਨਾਂ ਦੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ ਕਿ ਉਹ ਨਸ਼ੇ ਕਰਨ ਲੱਗ ਪੈਂਦੇ ਨੇ? ਕੀ ਇਹਦੇ ਵਿੱਚ ਸੰਗਤ ਦਾ ਖਾਸ ਰੋਲ ਹੈਗਾ?
ਸਾਰਿਕਾ ਜੀ, ਬਿਲਕੁਲ ਸੰਗਤ ਦਾ ਖਾਸ ਰੋਲ ਹੈਗਾ ਇਹਦੇ ਵਿੱਚ। ਇੱਕ ਤੇ ਪੀਅਰ ਪ੍ਰੈਸ਼ਰ ਹੈ। ਜਦੋਂ ਚੜ੍ਹਦੀ ਜਵਾਨੀ ਦੇ ਵਿੱਚ ਹੁੰਦੇ ਆ, ਹਨਾ, ਬਚਪਨ ਚੋਂ ਬਾਹਰ ਨਿਕਲਦੇ ਆ, ਤਾਂ ਉਦੋਂ ਉਹਨਾਂ ਦੇ ਕੋਲ ਨਵੇਂ ਤਜਰਬੇ ਕਰਨ ਦਾ ਇੱਕ ਮਨ ਹੁੰਦਾ।
ਜੀ ਬਿਲਕੁਲ।
ਜਦੋਂ ਉਹ ਦੇਖਦੇ ਆ ਆਪਣੇ ਕਿਸੇ ਸਾਥੀ ਨੂੰ, ਕਿਸੇ ਨੂੰ ਸੁਣਦੇ ਆ, ਤਾਂ ਉਹ ਕੀ ਕਹਿੰਦੇ ਆ ਕਿ ਵੀ ਸਿਗਰਟ ਪੀਣ ਦੇ ਨਾਲ ਨਾ ਇੱਕ ਵੱਖਰੀ ਕਿਸਮ ਦਾ ਲੁਤਫ ਆਉਂਦਾ ਹੈ, ਹਨਾ, ਪੈਗ ਲਾਉਣ ਦੇ ਨਾਲ ਇੱਕ ਵੱਖਰੀ ਕਿਸਮ ਦਾ ਨਜ਼ਾਰਾ ਆਉਂਦਾ। ਤੇ ਜਦੋਂ ਉਹ ਸਿਗਰਟ ਤੋਂ ਸ਼ੁਰੂ ਕਰਦੇ ਆ, ਪੈਗ ਤੋਂ ਸ਼ੁਰੂ ਕਰਦੇ ਆ, ਕਰਦੇ ਤਾਂ ਉਹ ਪੀਅਰ ਪ੍ਰੈਸ਼ਰ ਦੇ ਹੇਠ ਹੈ। ਮੰਨ ਲਓ ਉਹਨਾਂ ਦੇ ਕੋਈ ਦੋ ਚਾਰ ਸਾਥੀਆਂ ਦੇ ਵਿੱਚ ਆਪਣੇ ਚ ਬੈਠਣ ਲੱਗ ਪਿਆ, ਪੈਗ ਸ਼ੈਗ ਲਾਉਣ ਵਾਲਿਆਂ ਚ, ਸਿਗਰਟ ਪੀਣ ਵਾਲਿਆਂ ਚ, ਤਾਂ ਉਹ ਉਸ ਨੂੰ ਪ੍ਰੈਸ਼ਰਾਈਜ਼ ਕਰਦੇ ਆ ਕਿ ਯਾਰ ਤੂੰ ਸਿਗਰਟ ਨਹੀਂ ਪੀਂਦਾ, ਤੂੰ ਸਾਡੇ ਨਾਲ ਕਾਹਦੀ ਦੋਸਤੀ ਨਿਭਾਏਗਾ, ਤੂੰ ਸਾਡੇ ਕਹਿਣ ਤੇ ਅੱਜ ਦਾ ਦਿਨ ਇੱਕ ਪੈਗ ਨਹੀਂ ਲਾਏਗਾ, ਸਾਡੇ ਨਾਲ ਕਾਹਦੀ ਸਾਂਝ ਬਣਾਏਗਾ। ਜਦੋਂ ਇਸ ਤਰ੍ਹਾਂ ਪ੍ਰੈਸ਼ਰਾਈਜ਼ ਕਰਦੇ ਆ ਤਾਂ ਉਹ ਪ੍ਰੈਸ਼ਰ ਦੇ ਵਿੱਚ ਆ ਕੇ, ਜਿਹਨੂੰ ਪੀਅਰ ਪ੍ਰੈਸ਼ਰ ਕਹਿੰਦੇ ਆ, ਉਹ ਪੈਗ ਲਾਉਣਾ ਸ਼ੁਰੂ ਕਰ ਦਿੰਦਾ, ਸਿਗਰਟ ਲਾਉਣਾ ਸ਼ੁਰੂ
ਮਤਲਬ ਜਿਹੜੇ ਆਜ਼ਮਾ ਕੇ ਦੇਖਣ ਚਾਹੁੰਦਾ ਹੈ ਉਹ ਵੀ, ਮਤਲਬ ਕਿ ਸੰਗਤ ਕਰਕੇ ਵੀ ਮੈਂ ਵੀ ਦੇਖਾਂ,
ਅਜ਼ਮਾ ਕੇ ਦੇਖਣਾ ਚਾਹੁੰਦਾ, ਯਾਨੀ ਕਿ ਉਹ ਆਪਣੀ ਜਿਹੜੀ ਸੰਗਤ ਹੈ, ਮਾੜੀ ਸੰਗਤ ਹੈ, ਉਸ ਨੂੰ ਜਵਾਬ ਨਹੀਂ ਦੇ ਸਕਦਾ।
ਹਾਂ, ਜਵਾਬ
ਉਹਦਾ ਉਹਨੂੰ ਖਮਿਆਜਾ ਭੁਗਤਣਾ ਪੈਂਦਾ ਕਿ ਉਹਨੇ ਇੱਕ ਸਿਗਰਟ ਤੋਂ ਕਸ਼ ਤੋਂ ਸ਼ੁਰੂ ਕੀਤਾ ਤੇ ਉਹ ਚੇਨ ਸਮੋਕਰ ਬਣ ਜਾਂਦਾ।
ਜੀ ਬਿਲਕੁਲ।
ਹਨਾ, ਉਹ ਸ਼ਰਾਬ ਪੀਂਦਾ ਤਾਂ ਫਿਰ ਉਹ ਸ਼ਾਮ ਤੱਕ ਸ਼ਰਾਬ ਪੀਣ ਦਾ ਆਦੀ ਬਣ ਜਾਂਦਾ। ਤੇ ਚਾਹੀਦਾ ਇਹ ਹੁੰਦਾ ਹੈ ਕਿ ਵੀ ਉਹ ਆਪਣਾ ਮਾਨਸਿਕ ਸੰਤੁਲਨ ਠੀਕ ਰੱਖ ਕੇ ਉਹ ਜਿਹੜੇ ਉਹਨੂੰ ਪ੍ਰੈਸ਼ਰਾਈਜ਼ ਕਰਦੇ ਆ ਦੋਸਤ, ਉਹਨਾਂ ਤੋਂ ਪਹਿਲੀ ਗੱਲ ਤਾਂ ਖਹਿੜਾ ਛਡਾਉਣਾ ਚਾਹੀਦਾ।
ਬਿਲਕੁਲ ਬਿਲਕੁਲ ਸਰ।
ਹਾਂ, ਦੂਸਰੀ ਗੱਲ ਇਹ ਹੈ ਕਿ ਉਹ ਜਿਹੜੇ ਪ੍ਰੈਸ਼ਰਾਈਜ਼ ਕਰਦੇ ਆ, ਪ੍ਰੈਸ਼ਰ ਪਾਉਂਦੇ ਆ, ਦਬਾਅ ਪਾਉਂਦੇ ਆ, ਉਹਨਾਂ ਦੇ ਨਸ਼ੇ ਛਡਾਉਣ ਦੇ ਲਈ ਯਤਨਸ਼ੀਲ ਹੋਣਾ ਚਾਹੀਦਾ ਤਾਂ ਹੀ ਗੱਲ ਬਣਦੀ ਹੈ। ਜੇ ਉਹ ਦਬਾਅ ਥੱਲੇ ਆਉਂਦਾ, ਇਹਦਾ ਮਤਲਬ ਕਿਤੇ ਨਾ ਕਿਤੇ ਉਸ ਦੇ ਵਿੱਚ ਮਨੋਵਿਗਿਆਨਿਕ ਵਿਗਾੜ ਆ ਚੁੱਕਿਆ ਹੈ, ਜਿਸ ਨੂੰ ਸਮਝਣ ਦੀ ਲੋੜ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ ਸਮਾਜ ਦੀ, ਇਹ ਤੇ ਸਮਾਜ ਹੈ ਸਾਡਾ। ਹੁਣ ਕਿਤੇ ਬੱਚਾ ਕੋਈ ਵਿਆਹ ਸ਼ਾਦੀ ਤੇ ਜਾਂਦਾ ਹੈ ਤਾਂ ਉੱਥੇ ਵੀ ਸ਼ਰਾਬ ਦੀ ਜਾਂ ਹੋਰ ਨਸ਼ਿਆਂ ਦੀ ਜਿਹੜੀ ਪ੍ਰਸ਼ੰਸਾ ਸੁਣਦਾ, ਉਹਦੇ ਸਬਕੌਂਸ਼ੀਅਸ ਮਾਈਂਡ 'ਚ ਇਹ ਗੱਲ ਬੈਠਦੀ ਹੈ ਕਿ ਵੀ ਇਹ ਜਿਹੜੇ ਸ਼ਰਾਬ ਪੀ ਕੇ ਭੰਗੜਾ ਪਾ ਰਹੇ ਆ, ਸ਼ਰਾਬ ਪੀ ਕੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ, ਤੇ ਵੀ ਜ਼ਰੂਰ ਸ਼ਰਾਬ ਦੇ ਵਿੱਚ ਕੁਝ ਹੋਏਗਾ ਚੰਗਾ।
ਜੀ ਜੀ ਬਿਲਕੁਲ।
ਜਿਹੜੇ ਸਿਗਰਟ ਪੀ ਰਹੇ ਆ, ਜਿਹੜੇ ਕਹਿ ਰਹੇ ਆ ਕਿ ਸਿਗਰਟ ਨਹੀਂ ਪੀਤੀ ਤੇ ਹੁਣ ਕਸ਼ ਨਹੀਂ ਲਾਇਆ, ਵੀ ਸਾਡਾ ਤਾਂ ਸਰੀਰ ਟੁੱਟੀ ਜਾਂਦਾ, ਸਾਨੂੰ ਪ੍ਰੋਬਲਮ ਆ ਰਹੀ ਆ, ਤਾਂ ਉਹਨਾਂ ਨੂੰ ਲੱਗਦਾ ਕਿ ਵੀ ਸਿਗਰਟ ਦੇ ਵਿੱਚ ਕੁਛ ਹੈਗਾ। ਜਿਹੜੇ ਨਸ਼ੇ ਕਰਦੇ ਆ ਨਾ, ਉਹ ਨਾਲ ਨਸ਼ੇ ਦੀ ਪ੍ਰਸ਼ੰਸਾ ਵੀ ਕਰਦੇ ਆ ਵੀ ਇਹਦੇ ਨਾਲ ਤੇ ਅਸੀਂ ਹਵਾ 'ਚ ਮਹਿਕਦਾ ਉੱਡਦਾ ਮਹਿਸੂਸ ਕਰਦੇ ਆ। ਤੇ ਇਸ ਕਰਕੇ ਸਾਡੇ ਜਿਹੜੇ ਕਿਸ਼ੋਰ ਬੱਚੇ ਆ, ਉਹ ਕਿਸੇ ਵੀ ਉਮਰ ਦੇ ਹੋ ਸਕਦੇ ਆ, 11-12 ਸਾਲ ਦੇ ਹੋ ਸਕਦੇ ਆ, 15 ਸਾਲ ਦੇ ਹੋ ਸਕਦੇ ਆ, 17-18 ਸਾਲ ਦੇ ਹੋ ਸਕਦੇ ਆ, ਉਹਨਾਂ ਨੂੰ ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਪੈਂਦੀ ਹੈ ਕਿ ਸਾਡਾ ਸਮਾਜ ਹੈ, ਜੇ ਉਹਦੇ ਵਿੱਚ ਕੁਝ ਗਲਤ ਹੈ ਤਾਂ ਅਸੀਂ ਉਸ ਜਾਲ ਦੇ ਵਿੱਚ ਨਹੀਂ ਫਸਣਾ।
ਜੀ ਸਰ, ਸੰਗਤ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਸੰਗਤ ਦਾ ਜਿਹੜਾ ਹੈ ਖਾਸ ਰੋਲ ਹੈ ਇਸ ਚੀਜ਼ ਦੇ ਵਿੱਚ ਨਸ਼ੇ ਦੀ ਸ਼ੁਰੂਆਤ ਕਰਨ ਦੇ ਲਈ, ਤੇ ਮੈਨੂੰ ਲੱਗਦਾ ਹੈ ਕਿ ਜੋ ਬੱਚਾ ਜਦੋਂ ਨਸ਼ੇ ਦੀ ਸ਼ੁਰੂਆਤ ਕਰਦਾ ਹੈ ਅਜਿਹੀ ਸੰਗਤੀ ਦੇ ਵਿੱਚ ਬਹਿ ਕੇ, ਸੰਗਤ ਦੇ ਵਿੱਚ ਬਹਿ ਕੇ, ਤੇ ਉਹ ਤਾਂ ਉਹਨੂੰ ਸਮਝਣ ਦੀ ਲੋੜ ਹੈ ਵੀ ਮੈਂ ਕਿਹੜੀ ਸੰਗਤ ਦੇ ਵਿੱਚ ਬੈਠਣਾ ਉੱਠਣਾ ਹੈ, ਤਾਂ ਹੀ ਕਿਤੇ ਨਾ ਕਿਤੇ ਉਹ ਜੀ ਬਿਲਕੁਲ ਉਹ ਸਹੀ ਰਾਹ ਤੇ ਚੱਲ ਸਕੇਗਾ।
ਬਿਲਕੁਲ, ਇਹ ਸਮਝ ਤੇ ਬਹੁਤ ਜ਼ਰੂਰੀ ਹੈ, ਹਨਾ, ਪਰ ਜਿਹੋ ਜੀ ਸੰਗਤ ਵੈਸੀ ਰੰਗਤ, ਇਹ ਆਮ ਤੌਰ ਤੇ ਕਿਹਾ ਜਾਂਦਾ ਹੈ। ਜਦੋਂ ਉਹਦੀ ਸੰਗਤ ਨਸ਼ੇ ਵਾਲਿਆਂ ਦੇ ਨਾਲ ਹੈ ਤਾਂ ਉਹ ਯਕੀਨਨ ਨਸ਼ੇ 'ਚ ਗਲਤਾਨ ਹੋਏਗਾ ਹੀ ਹੋਏਗਾ। ਜੇ ਉਹਦੀ ਸੰਗਤ ਕਿਤਾਬਾਂ ਪੜ੍ਹਨ ਵਾਲਿਆਂ ਦੇ ਨਾਲ ਹੈ ਤਾਂ ਉਹ ਚੰਗੀਆਂ ਕਿਤਾਬਾਂ ਨਾਲ ਦੋਸਤੀ ਕਰੇਗਾ। ਜੇ ਉਹਦੀ ਸੰਗਤ ਕਿਤੇ ਘੁੰਮਣ ਫਿਰਨ ਵਾਲਿਆਂ ਦੇ ਨਾਲ ਹੈ ਤਾਂ ਉਹ ਘੁੰਮਣ ਫਿਰਨ ਦਾ ਸ਼ੌਕ ਪੈਦਾ ਕਰੇਗਾ, ਹਨਾ, ਉਹ ਪਹਾੜਾਂ ਦਾ ਆਨੰਦ ਮਾਣੇਗਾ, ਠੰਡੀਆਂ ਛਾਵਾਂ ਦਾ ਆਨੰਦ ਮਾਣੇਗਾ ਤੇ ਉਹ ਜ਼ਿੰਦਗੀ ਨੂੰ ਵਧੀਆ ਖੂਬਸੂਰਤ ਬਣਾਏਗਾ। ਜਿਹੜੀ ਸੰਗਤ ਹੈ ਇਹ ਬਹੁਤ ਹੀ ਭੂਮਿਕਾ ਨਿਭਾਉਂਦੀ ਹੈ ਤੁਹਾਡੇ ਚੰਗੇ ਮਾੜੇ ਕਰੈਕਟਰ ਦੇ ਵਿੱਚ।
ਨਿਭਾਉਂਦੀ ਹੈ ਜੀ,
ਤੇ ਇਸ ਕਰਕੇ ਸਾਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ ਕਿ ਜਿਹੜੀ ਸਾਡੀ ਸੰਗਤ ਹੈ ਇਸ ਨੂੰ ਵਧੀਆ ਬਣਾਉਣ ਵਾਸਤੇ ਸਾਨੂੰ ਯਤਨਸ਼ੀਲ ਹੋਣਾ ਚਾਹੀਦਾ ਹੈ। ਜੇ ਕਿਤੇ ਗਲਤ ਹੈ ਉੱਥੋਂ ਕਿਨਾਰਾ ਕਰਨਾ ਚਾਹੀਦਾ।
ਜੀ ਸਰ, ਨਸ਼ਿਆਂ ਦੇ ਵਿੱਚ ਕੀ ਐਦਾਂ ਦੀ ਵਧੀਆ ਚੀਜ਼ ਉਹਨਾਂ ਨੂੰ ਲੱਗਦੀ ਹੈ ਕਿ ਉਹ ਇਹਦੇ ਵਿੱਚ ਡੂੰਘਾਈ ਦੇ ਵਿੱਚ ਚਲੇ ਜਾਂਦੇ ਨੇ ਤੇ ਉੱਥੋਂ ਮੁੜਨਾ ਜਿਹੜਾ ਹੈ ਉਹਨਾਂ ਦੇ ਲਈ ਮੁਸ਼ਕਲ ਹੋ ਜਾਂਦਾ ਹੈ?
ਸਾਰਿਕਾ ਜੀ, ਬਹੁਤ ਅੱਛਾ ਸਵਾਲ ਕੀਤਾ ਹੈ। ਇਹ ਮੇਨ ਸਵਾਲ ਹੈ ਕਿ ਕੀ ਕਾਰਨ ਹੈ ਕਿ ਵੀ ਪਤਾ ਹੋਣ ਦੇ ਬਾਵਜੂਦ ਵੀ ਸਿਗਰਟ ਦੇ ਉੱਤੇ ਲਿਖਿਆ ਸਿਹਤ ਲਈ ਹਾਨੀਕਾਰਕ ਹੈ, ਸ਼ਰਾਬ ਦੇ ਉੱਤੇ ਲਿਖਿਆ ਸਿਹਤ ਲਈ ਹਾਨੀਕਾਰਕ ਹੈ, ਇਸ ਦੇ ਬਾਵਜੂਦ ਉਹ ਇਸ ਦਾ ਸੇਵਨ ਕਰਦਿਆਂ ਕਰਦਿਆਂ ਵੱਡੇ ਨਸ਼ਿਆਂ 'ਚ ਗਲਤਾਨ ਹੋ ਜਾਂਦੇ ਆ। ਜਦੋਂ ਆਪਾਂ ਇਹ ਗੱਲ ਕਰਦੇ ਆ ਤਾਂ ਇਹ ਅਸਲ 'ਚ ਕੀ ਹੈ ਕਿ ਜਿਹੜੀ ਸਿਗਰਟ ਤੋਂ ਸ਼ੁਰੂਆਤ ਮੰਨੀ ਜਾਂਦੀ ਕਰਦੇ ਆ। ਸਿਗਰਟ ਹੈ ਜਿਹੜੀ, ਇਹ ਸਾਡੇ ਦਿਮਾਗ ਦਾ ਕੈਮੀਕਲ ਹੈ ਡੋਪਾਮਾਈਨ ਹਾਰਮੋਨਸ, ਉਸ ਨੂੰ ਨਾ ਵਧਾਉਂਦੀ ਹੈ। ਉਹਦੇ ਨਾਲ ਉਸ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਉਸ ਨੂੰ ਰਿਲੈਕਸੇਸ਼ਨ ਮਹਿਸੂਸ ਹੁੰਦੀ ਹੈ, ਕਿਸੇ ਤਰ੍ਹਾਂ ਦੀ ਕੋਈ ਥਕਾਵਟ ਹੈ, ਕੋਈ ਤਣਾਅ ਹੈ, ਉਸ ਤੋਂ ਉਹ ਫ੍ਰੀ ਹੁੰਦਾ। ਤੇ ਇਸ ਕਰਕੇ ਉਹ ਜਦੋਂ ਇੱਕ ਦੋ ਕਸ਼ ਲਾਉਂਦਾ, ਇੱਕ ਸਿਗਰਟ ਪੀਂਦਾ, ਤਾਂ ਉਹ ਫਿਰ ਨਿਰੰਤਰ ਇਸ ਚੀਜ਼ ਦਾ ਐਡਿਕਟ ਹੋ ਜਾਂਦਾ ਵੀ ਕਿਤੇ ਮਾੜੀ ਮੋਟੀ ਥਕਾਵਟ ਹੋਈ, ਕਿਤੇ ਉਸ ਨੂੰ ਕੋਈ ਤਣਾਅ ਹੈ, ਤਾਂ ਉਹਨੇ ਸਿਗਰਟ ਪੀਣੀ ਸ਼ੁਰੂ ਕਰ ਦਿੱਤੀ। ਫਿਰ ਉਹ ਸਿਗਰਟ ਦੇ ਵਿੱਚ ਨਿਕੋਟੀਨ ਹੈ। ਨਿਕੋਟੀਨ ਸਾਡੇ ਦਿਮਾਗ ਨੂੰ ਜਿਹੜੀ ਹੈਗੀ ਹੈ ਉਹ ਪੂਰੀ ਤਰ੍ਹਾਂ ਅਡੋਪਟ ਕਰ ਲੈਂਦੀ ਹੈ ਤੇ ਅਡੋਪਟ ਕਰਨ ਦੇ ਨਾਲ ਉਹ ਆਦੀ ਬਣ ਜਾਂਦਾ। ਐਸੇ ਤਰ੍ਹਾਂ ਅਲਕੋਹਲ ਦਾ ਇਹੀ ਕੰਮ ਹੈਗਾ। ਤੇ ਜਦੋਂ ਹੋਰ ਨਸ਼ਿਆਂ 'ਚ ਲੱਗਦੇ ਆ ਤਾਂ ਉਹਦੇ ਨਾਲ ਸਾਰੇ ਨਸ਼ੇ ਆ ਜਿਹੜੇ ਇਹ ਸਾਡੇ ਡੋਪਾਮਾਈਨ ਨੂੰ ਵਧਾਉਂਦੇ ਆ, ਉਹਦੇ ਨਾਲ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ।
ਜੀ ਸਰ, ਇਦਾਂ ਨਹੀਂ ਲੱਗਦਾ ਕਿ ਜਦੋਂ ਪਰਿਵਾਰ ਦੇ ਵਿੱਚ ਵੀ ਜਿਹੜੇ ਲੋਕ ਮੈਂਬਰਸ ਨੇ, ਆਪਣੇ ਫੈਮਿਲੀ ਮੈਂਬਰਸ, ਉਹ ਵੀ ਨਸ਼ਿਆਂ ਦੇ ਵਿੱਚ ਹੁੰਦੇ ਨੇ, ਇਸ ਕਰਕੇ ਵੀ ਕਿਤੇ ਨਾ ਕਿਤੇ ਉਹਨਾਂ ਦੇ ਬੱਚਿਆਂ ਤੇ ਵੀ ਇਹ ਅਸਰ ਦੇਖਣ ਨੂੰ ਮਿਲਦਾ ਹੈ? ਕਿੱਦਾਂ ਦੇਖਦੇ ਹੋ ਸਰ?
ਬਿਲਕੁਲ ਸਾਰਿਕਾ ਜੀ, ਇਹ ਅਸਰ ਤੇ ਦਿਖਣਾ ਸੁਭਾਵਿਕ ਹੈ ਨਾ। ਜਦੋਂ ਬਾਪ ਸ਼ਰਾਬ ਪੀ ਰਿਹਾ, ਬਾਪ ਭੁੱਕੀ ਲੈ ਰਿਹਾ, ਬਾਪ ਅਫੀਮ ਖਾ ਰਿਹਾ ਬੱਚੇ ਦੇ ਸਾਹਮਣੇ, ਹਨਾ, ਤੇ ਫਿਰ ਉਹਦੀ ਪ੍ਰਸ਼ੰਸਾ ਕਰ ਰਿਹਾ, ਉਹਨੂੰ ਲੱਗਦਾ ਹੈ ਕਿ ਵੀ ਬੱਚਾ ਮੈਨੂੰ ਹੁਣ ਸਿਗਰਟਾਂ ਲਿਆ ਕੇ ਦੇਵੇ ਦੁਕਾਨ ਤੋਂ, ਉਹਦੇ ਸਾਹਮਣੇ ਸਿਗਰਟਾਂ, ਬੱਚੇ ਨੇ ਤੇ ਦੇਖ ਕੇ ਉਹ ਰੀਸ ਕਰਨੀ ਹੈ, ਹਨਾ, ਇਹ ਕੁਦਰਤੀ ਹੈ। ਜੇ ਬੱਚਾ ਤੁਸੀਂ ਦੇਖੋਗੇ ਕਿ ਵੀ ਬੱਚਾ ਸਾਹਮਣੇ ਨਹੀਂ ਪੀਊਗਾ ਤਾਂ ਇੱਕ ਵਾਰੀ ਸ਼ੁਰੂਆਤ ਕਰੂਗਾ ਚੋਰੀ ਚੋਰੀ ਵੀ ਅੱਜ ਪਾਪਾ ਪੀ ਰਿਹਾ ਤੇ ਮੈਂ ਵੀ ਪੀਵਾਂ। ਕਈ ਵਾਰੀ ਉਹਦੇ ਸਾਹਮਣੇ ਵੀ ਪੀਂਦੇ ਆ, ਪਾਪਾ ਰੋਕ ਦਿੰਦਾ, ਫਿਰ ਚੋਰੀ ਚੋਰੀ ਕਰਦਾ। ਤੇ ਇਸ ਤਰ੍ਹਾਂ ਉਹਦੀ ਜਿਹੜੀ ਆਦਤ ਹੈ ਸਿਗਰਟ ਪੀਣ ਦੀ, ਸ਼ਰਾਬ ਪੀਣ ਦੀ, ਉਹ ਬਣ ਜਾਂਦੀ ਹੈ, ਘਰ ਚੋਂ ਮਾਂ-ਬਾਪ ਤੋਂ ਮਿਲਦੀ ਹੈ। ਸਾਰਿਕਾ ਜੀ, ਇੱਥੋਂ ਤੱਕ ਕੇਸ ਵੀ ਸਾਡੇ ਕੋਲ ਆ ਰਹੇ ਆ ਸਾਹਮਣੇ ਕਿ ਜਿਨ੍ਹਾਂ ਨੂੰ ਜੰਮਦੇ ਬੱਚੇ ਆ, ਉਹ ਵੀ ਨਸ਼ੇ ਦੀ ਲਤ ਉੱਤੇ ਲੱਗੇ ਹੋਏ ਆ। ਹੁਣ ਤੁਸੀਂ ਸੋਚੋਗੇ ਵੀ ਜੰਮਦੇ ਬੱਚੇ ਕਿਵੇਂ ਲਤ ਤੇ ਲੱਗ ਗਏ?
ਬਿਲਕੁਲ ਬਿਲਕੁਲ ਸਰ, ਸੋਚਣ ਵਾਲੀ ਗੱਲ ਹੈ।
ਹਾਂ, ਉਹਦੇ 'ਚ ਕੀ ਹੋ ਰਿਹਾ ਕਿ ਕੁਝ ਮਾਵਾਂ ਜਿਹੜੀਆਂ ਉਹ ਨਸ਼ਾ ਕਰਦੀਆਂ ਹੈ, ਉਹ ਸਮੈਕ ਲੈ ਰਹੀਆਂ ਤੇ ਉਹ ਜਦੋਂ ਦੁੱਧ ਦੇ ਰਾਹੀਂ, ਹਨਾ, ਮਿਲਕ
ਫੀਡ ਰਾਹੀਂ,
ਲੈਂਦੇ ਤਾਂ ਉਹ ਬੱਚੇ ਦੇ ਉੱਤੇ ਅਸਰ ਕਰਦਾ।
ਜੀ ਬਿਲਕੁਲ।
ਇਹ ਚੀਜ਼ਾਂ ਸਾਹਮਣੇ ਆ ਚੁੱਕੀਆਂ ਤੇ ਸਾਰੇ ਅਸੀਂ ਜਿਹੜੇ ਜ਼ਿੰਮੇਵਾਰ ਲੋਕ ਆ ਇਸ ਗੱਲ ਤੋਂ ਹੈਰਾਨ ਆ, ਇਸ ਪ੍ਰਤੀ ਸੁਚੇਤ ਹੋਣ ਦੀ ਸਾਨੂੰ ਲੋੜ ਹੈ ਕਿ ਇਹ ਨਸ਼ਾ ਇੰਨੀ ਬੁਰੀ ਤਰ੍ਹਾਂ ਸਾਡੇ ਬੱਚਿਆਂ ਦੇ ਵਿੱਚ ਅਸਰ ਕਰ ਰਿਹਾ।
ਜੀ।
ਜਦੋਂ ਇਹ ਪਰਿਵਾਰ ਨਸ਼ੇ ਕਰਦਾ ਨਾ, ਬੱਚਿਆਂ ਤੇ ਬੁਰਾ ਅਸਰ ਪੈਂਦਾ ਹੀ ਪੈਂਦਾ। ਇਸ ਪ੍ਰਤੀ ਸਾਡੇ ਪਰਿਵਾਰਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਜੇ ਅਸੀਂ ਪੈਗ ਸ਼ੈਗ ਲਾਉਂਦੇ ਆ, ਸਿਗਰਟ ਪੀਂਦੇ ਆ, ਤਾਂ ਉਹ ਵੱਡੇ ਨਸ਼ਿਆਂ ਵਾਸਤੇ ਰਾਹ ਖੋਲਦੇ ਆ।
ਜੀ, ਇਸੇ ਤਰ੍ਹਾਂ ਤੁਸੀਂ ਇੱਕ ਮਾਂ ਦੀ ਗੱਲ ਕੀਤੀ ਹੈ ਕਿ ਮਾਂ ਵੀ ਜਿਹੜਾ ਹੈ ਉਹ ਨਸ਼ੇ ਲੈਂਦੀ ਹੈ। ਇਸ ਤਰ੍ਹਾਂ ਹੁਣ ਮੁੰਡੇ ਹੀ ਨਹੀਂ, ਕੁੜੀਆਂ ਵੀ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਪੈ ਗਈਆਂ ਨੇ। ਉਹ ਇਹਨਾਂ ਚੱਕਰਾਂ ਦੇ ਵਿੱਚ ਇੰਨਾ ਪੈ ਗਈਆਂ ਨੇ ਕਿ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਲਤ ਜਿਹੜੀ ਇਸ ਚੀਜ਼ ਦੀ ਹੋ ਗਈ ਹੈ। ਕਿੱਦਾਂ ਦੇਖਦੇ ਹੋ?
ਹਾਂ, ਬਿਲਕੁਲ ਸਾਰਿਕਾ ਜੀ, ਜਦੋਂ ਆਪਾਂ ਕੁੜੀਆਂ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਸਾਨੂੰ ਇਉਂ ਮਹਿਸੂਸ ਹੁੰਦਾ ਸੀਗਾ ਕਿ ਵੀ ਮੁੰਡੇ ਹੀ ਨਸ਼ੇ ਕਰਦੇ ਆ, ਵੀ ਕੁੜੀਆਂ ਨਹੀਂ ਕਰਦੀਆਂ।
ਬਿਲਕੁਲ ਬਿਲਕੁਲ ਨਹੀਂ ਕਰਦੀਆਂ ਜੀ।
ਹੁਣ ਇੱਕ ਤੇ ਇਹਦਾ ਨਾ ਵੱਡਾ ਕਾਰਨ ਇਹ ਹੈ, ਜਿੰਨੇ ਕੇਸ ਮੈਂ ਹੁਣ ਤੱਕ ਦੇਖੇ ਆ, ਕੁੜੀਆਂ ਦੇ ਨਾਲ ਇਹਦੇ ਬਾਰੇ ਗੱਲਬਾਤ ਕੀਤੀ ਹੈ ਜਿਹੜੀਆਂ ਨਸ਼ੇ ਕਰਦੀਆਂ ਹੈਗੀਆਂ, ਤਾਂ ਸਾਹਮਣੇ ਜਿਹੜੀ ਗੱਲ ਆਉਂਦੀ ਹੈ ਉਹ ਇਹ ਹੈ ਕਿ ਉਹਨਾਂ ਦਾ ਜਿਹੜਾ ਫਰੈਂਡ ਸਰਕਲ ਹੈ ਉਹ ਨਸ਼ੇ ਵਾਲਾ ਹੈ।
ਨਸ਼ੇ ਵਾਲਾ।
ਫਰੈਂਡ ਸਰਕਲ ਦੇ ਵਿੱਚ ਕੀ ਹੈ ਕਿ ਮੰਨ ਲਓ ਉਹਦਾ ਕੋਈ ਲੜਕਾ ਦੋਸਤ ਹੈ, ਦੋਸਤ ਉਹਦਾ ਨਸ਼ੇ ਕਰਨੇ ਚਾਹੁੰਦਾ ਹੈ, ਉਹਦੇ ਸਾਹਮਣੇ ਕੈਪਸੂਲ ਨਹੀਂ ਖਾ ਸਕਦਾ, ਉਹਦੇ ਸਾਹਮਣੇ ਸਿਗਰਟ ਨਹੀਂ ਪੀ ਸਕਦਾ, ਉਹਦੇ ਸਾਹਮਣੇ ਸ਼ਰਾਬ ਨਹੀਂ ਪੀ ਸਕਦਾ, ਉਹਦੇ ਸਾਹਮਣੇ ਕੋਈ ਚਿੱਟਾ ਨਹੀਂ ਲੈ ਸਕਦਾ, ਹਨਾ। ਫੋਨ ਦੇ ਉੱਪਰ ਜਾਂ ਦੂਰੋਂ ਦੂਰੋਂ ਤਾਂ ਕਹਿੰਦਾ ਕਿ ਵੀ ਮੈਂ ਕੋਈ ਨਸ਼ਾ ਨਹੀਂ ਕਰਦਾਗਾ, ਪਰ ਜਦੋਂ ਉਹਨਾਂ ਦੀ ਨੇੜਤਾ ਵੱਧਦੀ ਹੈ, ਜਦੋਂ ਕਿਤੇ ਡੇਟ ਤੇ ਜਾਂਦੇ ਆ, ਕਿਤੇ 1-2 ਦਿਨ 4 ਦਿਨ ਵਾਸਤੇ ਬਾਹਰ ਘੁੰਮਣ ਵਾਸਤੇ ਜਾਂਦੇ ਆ, ਤਾਂ ਇਹਦਾ ਮਤਲਬ ਹੈ ਕਿ ਵੀ ਉਹ 24 ਘੰਟੇ ਇਕੱਠੇ ਰਹਿ ਰਹੇ ਆ। ਹੁਣ ਉੱਥੇ ਵੀ ਤਾਂ ਨੌਜਵਾਨ ਨੇ ਨਸ਼ਾ ਕਰਨਾ ਹੀ ਹੈ, ਮੁੰਡੇ ਨੇ ਨਸ਼ਾ ਕਰਨਾ। ਫਿਰ ਉਹ ਬਹਾਨੇ ਬਣਾਉਂਦਾ ਕਿ ਵੀ ਕੁੜੀਆਂ ਦੀ ਜ਼ੁਬਾਨੀ ਹੈ ਵੀ ਮੈਨੂੰ ਕਹਿੰਦਾ ਕਿ ਡਾਰਲਿੰਗ ਅੱਜ ਨਾ ਤੂੰ ਮੈਨੂੰ ਪੈਗ ਲਵਾ ਦੇ, ਹਨਾ, ਮੈਂ ਤੇਰੇ ਹੱਥੋਂ ਪੈਗ ਲਾਉਣਾ, ਅੱਜ ਮੈਨੂੰ ਤੂੰ ਕਸ਼ ਲਵਾ ਦੇ, ਮੈਂ ਬਸ ਕਦੇ ਕਦੇ ਪੀਣਾ, ਬਸ ਅੱਜ ਤੋਂ ਬਾਅਦ ਮੈਂ ਛੱਡ ਦਿੰਦਾ। ਉਹ ਕੁੜੀ ਇੰਨੀ ਵਿਚਾਰੀ ਇਮੋਸ਼ਨਲ ਹੁੰਦੀ ਹੈ, ਉਹ ਆਪਣੇ ਹੱਥੀਂ ਪੈਗ ਲਵਾਉਂਦੀ ਹੈ, ਆਪਣੇ ਹੱਥੀਂ ਕਸ਼ ਲਵਾਉਂਦੀ ਹੈ, ਉਹਦੇ ਆਪਣੇ ਹੱਥੀਂ ਉਹਨੂੰ ਚਿੱਟਾ ਲਵਾਉਂਦੀ ਹੈ, ਹਾਂ, ਉਹਨੂੰ ਇਮੋਸ਼ਨਲੀ ਬਲੈਕਮੇਲ ਕਰਦਾ ਕਿ ਵੀ ਮੈਂ ਲੱਗ ਗਿਆ, ਮੈਂ ਅੱਜ ਤੈਨੂੰ ਦੱਸਣ ਲੱਗਿਆ, ਤੂੰ ਮੇਰੀ ਜਾਨ ਹੈ, ਤੂੰ ਮੇਰੀ, ਹਨਾ, ਤੂੰ ਮੇਰੀ ਜ਼ਿੰਦਗੀ ਹੈ, ਤੂੰ ਸਾਰਾ ਕੁਝ ਇਸ ਤਰ੍ਹਾਂ। ਉਹ ਕੁੜੀ ਵਿਚਾਰੀ ਭੋਲੇ ਭਾ ਹਨਾ, ਉਹ ਸਾਰਾ ਕੁਝ ਕਰਦੀ ਹੈ, ਚੱਲ ਕੋਈ ਨਹੀਂ, ਅੱਜ ਦਾ ਦਿਨ ਹੀ ਹੈ, ਕੱਲ ਦਾ ਦਿਨ ਹੀ ਹੈ, ਫਿਰ ਇਹਨੇ ਛੱਡ ਹੀ ਦੇਣੇ, ਸੋਹਾ ਖਾਂਦਾ, ਸਾਰਾ ਕੁਝ ਕਰਦਾ। ਅੱਛਾ, ਫਿਰ ਦੂਜਾ ਜਿਹੜਾ ਦੌਰ ਆਉਂਦਾ ਕਿ ਹੁਣ ਮੇਰੇ ਨਾਲ ਬੈਠ ਕੇ ਤੂੰ ਆ ਕਸ਼ ਲਾ, ਮੇਰੇ ਨਾਲ ਬੈਠ ਕੇ ਤੂੰ ਪੈਗ ਲਾ, ਮੇਰੇ ਨਾਲ ਆ ਚਿੱਟਾ ਲਾ, ਹਨਾ, ਲੈ।
ਤੇ ਕੁੜੀ ਵੀ ਮਜਬੂਰ, ਮਤਲਬ
ਮਜਬੂਰ ਨਹੀਂ, ਉਹਨੂੰ ਇਸ ਤਰ੍ਹਾਂ ਕਰ, ਲੈ ਤੂੰ ਮੇਰੇ ਨਾਲ ਪੈਗ ਨਹੀਂ ਲਾ ਸਕਦੀ, ਮੇਰੇ ਨਾਲ ਜ਼ਿੰਦਗੀ ਕਿਵੇਂ ਟਪਾਏਂਗੀ, ਹਨਾ?
ਜੀ, ਇਮੋਸ਼ਨਲੀ ਬਲੈਕਮੇਲ।
ਇਮੋਸ਼ਨਲੀ ਬਲੈਕਮੇਲ ਵੀ ਤੂੰ ਮੈਨੂੰ ਪਿਆਰ ਨਹੀਂ ਕਰਦੀਗੀ, ਹਨਾ, ਅੱਜ ਆਪਾਂ ਇੰਜੋਏ ਕਰਨ ਆਏ ਆ। ਉਹ ਕੁੜੀ ਵਿਚਾਰੀ ਇਨੋਸੈਂਟ ਹੁੰਦੀ ਆ, ਉਹ ਚਿੱਟੇ ਤੇ ਲੱਗ ਗਈ, ਉਹ ਸ਼ਰਾਬ ਤੇ ਲੱਗ ਗਈ, ਹਨਾ, ਸਿਗਰਟਾਂ ਪੀਣ ਲੱਗ ਪਈ, ਤੇ ਉਹ ਇਸ ਤਰ੍ਹਾਂ ਇਹ ਕੁੜੀ ਦੀ ਜਿਹੜੀ ਜ਼ਿੰਦਗੀ ਖਰਾਬ ਹੁੰਦੀ ਹੈ। ਫਿਰ ਹੁਣ ਉਹ ਕੁੜੀ ਨੂੰ ਨਿਰੰਤਰ ਉਹਦੀ ਲੋੜ ਹੁੰਦੀ ਹੈ ਨਸ਼ੇ ਦੀ।
ਜੀ ਬਿਲਕੁਲ।
ਤਾਂ ਉਹਨੇ ਫਿਰ ਇਧਰੋਂ ਉਧਰੋਂ ਕਰਨਾ। ਫਿਰ ਮੁੰਡਾ ਤੇ ਜਿਹੜਾ ਉਹ ਥੋੜੀ ਦੇਰ ਵਾਸਤੇ ਹੁੰਦਾ ਹੈਗਾ, ਤੇ ਜਿਹੜੀਆਂ ਕੁੜੀਆਂ ਨਾਲ ਦੀਆਂ ਹੁੰਦੀਆਂ, ਉਹਦੇ ਕਾਲਜ ਪੜ੍ਹਦੀਆਂ ਜਾਂ ਕਿਤੇ ਹੋਰ ਉਹਦੀ ਸਾਂਝ ਹੈ, ਫਿਰ ਉਹਨਾਂ ਦੇ ਨਾਲ ਉਹ ਬੈਠ ਕੇ ਨਸ਼ੇ ਕਰਦੀ ਹੈ। ਐਸੇ ਤਰ੍ਹਾਂ ਇੱਕ ਦੂਜੇ ਤੋਂ ਆਦਤ ਪੈਂਦੀ ਹੈ। ਪਰ ਜਿੰਨੀਆਂ ਕੁੜੀਆਂ ਮੇਰੇ ਨਾਲ ਗੱਲ ਕਰਦੀਆਂ।
ਜੀ।
ਉਹਨਾਂ ਨੇ ਇਹ ਦੱਸਿਆ ਕਿ ਵੀ ਸਾਨੂੰ ਮੁੰਡਿਆਂ ਤੋਂ ਆਦਤ ਲਾਈ ਹੈ, ਸਾਡੇ ਬੁਆਏਫ੍ਰੈਂਡ ਨੇ ਇਹ ਆਦਤ ਲਾਈ ਆ। ਤੇ ਇਸ ਲਈ ਮੈਂ ਤੇ ਹਮੇਸ਼ਾ ਕੁੜੀਆਂ ਨੂੰ ਇਹ ਗੱਲ ਕਹਿਣਾ ਕਿ ਜਿਹੜਾ ਵੀ ਲੜਕਾ ਤੁਹਾਨੂੰ ਇਮੋਸ਼ਨਲੀ ਬਲੈਕਮੇਲ ਕਰਦਾ, ਉਸ ਨੂੰ ਜਿੰਨੀ ਜਲਦੀ ਹੋ ਸਕਦਾ ਅਵੋਇਡ ਤੇ ਉਹਨੂੰ ਕਹਿ ਦੋ ਕਿ ਤੁਮ ਨਹੀਂ ਤੋ ਔਰ ਸਹੀ, ਔਰ ਨਹੀਂ ਤੋ ਔਰ ਸਹੀ।
ਅਵੋਇਡ ਕਰੋ। ਬਿਲਕੁਲ ਸਰ, ਦੂਰ <laughs>
ਇਹ ਸਾਨੂੰ ਅਪਣਾ ਲੈਣਾ ਚਾਹੀਦਾ। ਬਹੁਤ ਅੱਛਾ ਸ਼ੇਰ ਆ। ਤੇ ਜੇ ਸਾਡਾ ਦੋਸਤ, ਸਾਡਾ ਸਾਥੀ ਸਿਹਤਮੰਦ ਨਹੀਂ ਹੋਏਗਾ ਤਾਂ ਅਸੀਂ ਸਿਹਤਮੰਦ ਨਹੀਂ ਰਹਿ ਸਕਦੇ। ਜਿਹੜਾ ਸਾਨੂੰ ਤਣਾਅ ਦਿੰਦਾ, ਸਾਨੂੰ ਜਿਹੜਾ ਟੈਨਸ਼ਨ ਦਿੰਦਾ, ਉਹ ਸਾਡੀ ਜ਼ਿੰਦਗੀ ਬਰਬਾਦ ਕਰੇਗਾ ਹੀ ਕਰੇਗਾ।
ਜੀ ਬਿਲਕੁਲ, ਯਾਨੀ ਕਿ ਤੁਸੀਂ ਇਹ ਦੇਖੋ ਕਿ ਸੰਗਤ ਦਾ ਕਿੰਨਾ ਕੁ ਅਸਰ ਪੈਂਦਾ ਹੈ ਨਸ਼ਾ ਕਰਨ ਦੀ ਸ਼ੁਰੂਆਤ ਕਰਨ ਦੇ ਲਈ। ਜੀ, ਇਸੇ ਤਰ੍ਹਾਂ ਹੁਣ ਗੱਲ ਕਰਦੇ ਹਾਂ ਨੌਜਵਾਨ ਜਿਹੜੀ ਹੈ, ਨੌਜਵਾਨਾਂ ਦੀ ਸ਼ੁਰੂਆਤ ਨਸ਼ਿਆਂ ਦੇ ਵਿੱਚ ਹੁੰਦੀ ਹੈ ਜਦੋਂ, ਤੇ ਮੈਨੂੰ ਲੱਗਦਾ ਕਿ ਸਕੂਲਾਂ ਦੇ ਵਿੱਚ ਕਾਉਂਸਲਿੰਗ ਜਿਹੜੀ ਹੈ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਦੇਖੋ ਕਿ ਕਾਉਂਸਲਿੰਗਸ ਵੈਸੇ ਵੀ ਹੁੰਦੀਆਂ ਹੀ ਨੇ ਬੱਚਿਆਂ ਦੇ ਲਈ, ਕਿੰਨਾ ਕੀ ਭੂਮਿਕਾ ਜਿਹੜੀ ਹੈ ਕਾਉਂਸਲਿੰਗਸ ਦੀ ਹੈਗੀ ਬੱਚਿਆਂ ਦੇ ਲਈ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ?
ਬਿਲਕੁਲ ਸਾਰਿਕਾ ਜੀ, ਕਾਉਂਸਲਿੰਗ ਦੀ ਭੂਮਿਕਾ ਨਾ ਬਹੁਤ ਜ਼ਰੂਰੀ ਹੈ। ਪਰ ਜਿਹੜੀ ਕਾਉਂਸਲਿੰਗ ਆਮ ਤੌਰ ਤੇ ਸਾਡੇ ਕੀਤੀ ਜਾਂਦੀ ਹੈ ਨਾ, ਇਹ ਪ੍ਰੋਫੈਸ਼ਨਲ ਕਾਉਂਸਲਿੰਗ ਨਹੀਂ ਹੈਗੀ। ਸਾਡੇ ਸਕੂਲਾਂ ਦੇ ਵਿੱਚ ਅਧਿਆਪਕ ਵੀ ਕਹਿੰਦੇ ਆ ਕਿ ਸਿਗਰਟ ਨਹੀਂ ਪੀਣੀ ਚਾਹੀਦੀ, ਸ਼ਰਾਬ ਨਹੀਂ ਪੀਣੀ ਚਾਹੀਦੀ। ਉਹ ਭਾਈ ਇਹ ਤੇ ਬੱਚੇ ਨੂੰ ਪਤਾ ਹੈ ਵੀ ਨਹੀਂ ਪੀਣੀ, ਹੈ ਨਾ?
ਜੀ ਜੀ
ਉਹ ਤੇ ਸਿਗਰਟ ਆਪ ਬੋਲਦੀ ਹੈ ਵੀ ਮੈਨੂੰ ਨਾ ਪੀਓ, ਮੈਂ ਸਿਹਤ ਲਈ ਹਾਨੀਕਾਰਕ ਹਾਂ। ਸ਼ਰਾਬ ਬੋਲਦੀ ਹੈ ਕਿ ਮੈਨੂੰ ਨਾ ਪੀਓ, ਮੈਂ ਹਾਨੀਕਾਰਕ ਹਾਂ। ਹੁਣ ਕਾਉਂਸਲਿੰਗ ਦਾ ਮਤਲਬ ਹੁੰਦਾ ਹੈ ਕਿ ਵੀ ਜਿਹੜੇ ਬੱਚੇ ਇਸ ਐਡਿਕਸ਼ਨ ਦਾ ਸ਼ਿਕਾਰ ਹੋ ਰਹੇ ਆ, ਆਪਾਂ ਉਹਨਾਂ ਦੀ ਪਹਿਲਾਂ ਪਹਿਚਾਣ ਕਰਨੀ ਹੁੰਦੀ ਹੈ, ਹਨਾ? ਪਹਿਚਾਣ ਕਰਕੇ ਫਿਰ ਉਹਨਾਂ ਦੀ ਪਰਸਨਲ ਕਾਉਂਸਲਿੰਗ ਕਰਨੀ ਹੁੰਦੀ ਹੈ। ਸਾਡੇ ਤਾਂ ਬਹੁਤ ਵੱਡਾ ਦੁਖਾਂਤ ਹੈ, ਸਾਨੂੰ ਤਾਂ ਪਤਾ ਹੀ ਨਹੀਂ ਸਾਈਕੋਲੋਜੀ ਕੀ ਹੈ। ਸਾਡੇ ਲੋਕਾਂ ਨੂੰ ਨਹੀਂ ਪਤਾ ਮਨੋਵਿਗਿਆਨ ਕੀ ਹੈ, ਚਾਈਲਡ ਸਾਈਕੋਲੋਜੀ ਦਾ ਕੁਝ ਨਹੀਂ ਪਤਾ, ਹਨਾ? ਚਾਹੇ ਮਾਂ-ਬਾਪ ਹੈ, ਚਾਹੇ ਸਾਡੇ ਅਧਿਆਪਕ ਹੈ, ਈਵਨ ਕਿ ਅਧਿਆਪਕ ਸਾਹਿਬਾਨ ਦਾ ਸਬਜੈਕਟ ਹੈ ਜ਼ਰੂਰੀ ਮਨੋਵਿਗਿਆਨ, ਪਰ ਉਹ ਬੀਐਡ ਦੇ ਵਿੱਚ ਉਹੀ 9 ਮਹੀਨੇ ਇੱਕ ਕਿਤਾਬ ਪੜ੍ਹਦੇ ਆ, ਉਸ ਤੋਂ ਬਾਅਦ ਅਧਿਆਪਕਾਂ ਦੇ ਘਰਾਂ ਚੋਂ ਮਨੋਵਿਗਿਆਨ ਦੀਆਂ ਕਿਤਾਬਾਂ ਲੱਭ ਕੇ ਦਿਖਾਓ, ਨਹੀਂ ਲੱਭਦੀਆਂ। ਬਹੁਤ ਘੱਟ ਅਧਿਆਪਕ ਹੈ ਹੈਗੇ ਆ, ਮੇਰੇ ਦੋਸਤ ਹੈ, ਮੈਨੂੰ ਪਤਾ ਹੈ, ਜਿਹੜੇ ਮਨੋਵਿਗਿਆਨ ਦੇ ਬਹੁਤ ਮਾਹਿਰ ਹੈ, ਐਕਸਪਰਟ ਹੈ। ਉਹ ਸਾਈਕੋਲੋਜੀ ਪੜ੍ਹਦੇ ਵੀ ਹੈ, ਮਨੋਵਿਗਿਆਨੀਆਂ ਨਾਲ ਸਾਂਝ ਵੀ ਬਣਾ ਕੇ ਰੱਖਦੇ ਆ, ਮਨੋਵਿਗਿਆਨਿਕ ਤੌਰ ਤੇ ਬੱਚਿਆਂ ਨੂੰ ਟਰੀਟ ਵੀ ਕਰਦੇ ਆ, ਸਾਰਾ ਕੁਝ ਹੈਗੇ ਆ। ਪਰ ਜ਼ਿਆਦਾ ਗਿਣਤੀ ਹੈ ਜਿਹੜੀ ਉਹ ਮਨੋਵਿਗਿਆਨ ਦੇ ਨੇੜੇ ਤੇੜੇ ਵੀ ਨਹੀਂ ਹੈ ਅਧਿਆਪਕ ਸਾਹਿਬਾਨ। ਤੇ ਇਸ ਕਰਕੇ ਜਦੋਂ ਆਪ ਅਸੀਂ ਮਨੋਵਿਗਿਆਨ ਨਹੀਂ ਪੜਾਂਗੇ ਤੇ ਬੱਚਿਆਂ ਨੂੰ ਅਸੀਂ ਕਿਵੇਂ ਟਰੀਟ ਕਰ ਸਕਾਂਗੇ? ਫਿਰ ਅਸੀਂ ਤਾਨੇ ਮਿਹਣੇ ਦਿੰਨੇ ਆ, ਹੈਨਾ? ਉਹ ਮੈਂ ਤੁਹਾਨੂੰ ਸਾਰਿਕਾ ਜੀ ਕੀ ਦੱਸਾਂ, ਤਾਂ 10-12 ਦਿਨ ਦੀ ਗੱਲ ਹੈ, ਹਨਾ? ਇੱਕ ਸਕੂਲ ਦੇ ਵਿੱਚ ਮੇਰਾ ਲੈਕਚਰ ਸੀਗਾ ਮਾਨਸਿਕ ਸਿਹਤ ਸੰਬੰਧੀ ਤੇ ਵਹਿਮਾਂ ਭਰਮਾਂ ਬਾਰੇ, ਕਿਸ਼ੋਰ ਸਿੱਖਿਆ ਬਾਰੇ। ਤੇ ਉਹ ਕੁਝ ਬੱਚੇ ਨੂੰ ਪ੍ਰੋਬਲਮ ਸੀਗੀ ਕਿ ਵੀ ਇਹ ਨਾ ਅਟਰੈਕਸ਼ਨ ਲੜਕੀਆਂ ਪ੍ਰਤੀ ਸਾਡੀ ਹੋ ਰਹੀ ਹੈ ਤੇ ਪੜ੍ਹਾਈ 'ਚ ਮਨ ਨਹੀਂ ਲੱਗਦਾ। ਤੇ ਮੈਂ ਇਹ ਗੱਲ ਨਾ ਉਹਨਾਂ ਦੇ ਅਧਿਆਪਕ, ਜਿਹੜੇ ਇੱਕ ਜ਼ਿੰਮੇਵਾਰ ਅਧਿਆਪਕ ਸੀ, ਉਹਨਾਂ ਨੂੰ ਕੋਲ ਬੁਲਾ ਕੇ ਕਿਹਾ ਕਿ ਇਹਨਾਂ ਦੀ ਨਾ ਕਾਉਂਸਲਿੰਗ ਕਰਾਉਣ ਦੀ ਲੋੜ ਹੈ ਤੇ ਇਹਨਾਂ ਦੀ ਆਹ ਪ੍ਰੋਬਲਮ ਹੈ। ਉਹ ਮੈਡਮ ਐਡੀ, ਹੁਣ ਕੀ ਮੈਂ ਕਹਾਂ, ਨੌਨਸੈਂਸ, ਉਹਨੇ ਬਾਕੀ ਮੈਡਮਾਂ ਨੂੰ ਵੀ ਦੱਸਤਾ। ਉਹ ਬੱਚਿਆਂ ਨੂੰ ਹੁਣ ਮਨੋਵਿਗਿਆਨਿਕ ਤੌਰ ਤੇ ਟਰੀਟ ਕਰਨ ਦੀ ਥਾਂ ਤੇ ਉਹਨਾਂ ਨੂੰ ਤਾਨੇ ਮੇਨੇ ਮਾਰਨੇ ਸ਼ੁਰੂ ਕਰ ਦਿੱਤੇ, ਲੈ ਤੁਹਾਨੂੰ ਅੱਗ ਲੱਗੀ ਹੈ, ਤੁਹਾਨੂੰ ਇਹ ਹੈ, ਉਹ ਹੈ, ਹਨਾ। ਇਸ ਤਰ੍ਹਾਂ ਇਹ ਗੈਰ ਮਨੋਵਿਗਿਆਨਿਕ ਢੰਗ ਤਰੀਕੇ ਜਿਹੜੇ ਅਪਣਾਏ ਜਾਂਦੇ ਆ, ਇਹ ਬਹੁਤ ਖਤਰਨਾਕ ਹੈ।
ਔਰ ਇਹ ਅਸੀਂ ਇਹ ਜਿਹੜੀ ਚੀਜ਼ ਹੈ ਪੈਰੈਂਟਸ ਦੇ ਵਿੱਚ ਵੀ ਅਸੀਂ ਦੇਖਦੇ ਹਾਂ।
ਬਿਲਕੁਲ, ਪੇਰੈਂਟਸ ਤੋਂ ਮੈਨੂੰ ਯਾਦ ਆ ਰਿਹਾ, ਮੈਨੂੰ ਇੱਕ ਅਧਿਆਪਕ ਹੀ ਦੱਸਦੇ ਆ, ਉਹ ਕਹਿੰਦੇ ਕਿ ਵੀ ਅਸੀਂ ਇੱਕ ਦਿਨ ਨਾ ਇੱਕ ਬੱਚੇ ਨੂੰ ਸਿਲੇਬਸ ਭੇਜ ਦਿੱਤਾ ਮੋਬਾਈਲ ਦੇ ਉੱਤੇ, ਉਹ ਸਿਲੇਬਸ ਤੋਂ ਆਪਣਾ ਕੰਮ ਕਰ ਰਹੀ ਹੈ। ਮਾਂ ਨੇ ਉਹਦੀ ਨੇ ਉਹਨੂੰ ਇੰਨਾ ਕੁੱਟਿਆ ਵੀ ਤੂੰ ਤੇ ਆਪਣੇ ਬੁਆਏਫ੍ਰੈਂਡ ਨਾਲ ਗੱਲ ਕਰ ਰਹੀ ਹੈ। ਉਹ ਕੁੜੀ ਵਿਚਾਰੀ ਸਕੂਲ ਆ ਕੇ ਆਪਣੇ ਟੀਚਰਸ ਨੂੰ ਦੱਸ ਰਹੀ ਹੈ, ਹਨਾ। ਯਾਨੀ ਕਿ ਇਹ ਸਾਰਾ ਕੁਝ ਸਾਨੂੰ ਮਨੋਵਿਗਿਆਨਿਕ ਤੌਰ ਤੇ ਸਮਝਣ ਦੀ ਲੋੜ ਹੈ। ਸਾਨੂੰ ਪੇਸ਼ੈਂਸ ਰੱਖਣ ਦੀ ਲੋੜ ਹੈ ਕਿ ਜੇ ਬੱਚੇ ਦੇ ਹੱਥ ਵਿੱਚ ਮੋਬਾਈਲ ਹੈ ਤਾਂ ਜ਼ਰੂਰੀ ਨਹੀਂ ਹੈ ਕਿ ਉਹ ਕਿਸੇ ਨਾਲ ਗਲਤ ਗੱਲ ਕਰ ਰਿਹਾ ਹੈਗਾ।
ਮਤਲਬ ਪਹਿਲੇ ਬੱਚੇ ਦੇ ਸੁਣ ਤਾਂ ਲਓ, ਉਹਨੂੰ ਦੇਖ ਤਾਂ ਲਓ, ਸਮਝ ਤਾਂ ਲਓ ਵੀ ਕੀ ਗੱਲ ਕੀ ਹੈ। ਜੀ ਬਿਲਕੁਲ।
ਹੁਣ ਜਦੋਂ ਇਹੋ ਜਿਹੀਆਂ ਹਾਲਤਾਂ ਬਣਦੀਆਂ ਤਾਂ ਬੱਚੇ ਤਣਾਅ ਚ ਆ ਕੇ ਉਹ ਨਸ਼ੇ ਕਰਦੇ ਆ।
ਬਿਲਕੁਲ ਸਰ।
ਤੇ ਇਸ ਕਰਕੇ ਸਾਨੂੰ ਮਾਂ-ਬਾਪ ਨੂੰ, ਸਾਡੇ ਅਧਿਆਪਕ ਸਾਹਿਬਾਨ ਨੂੰ ਵਿਸ਼ੇਸ਼ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੈ ਕਿ ਅਸੀਂ ਮਨੋਵਿਗਿਆਨਿਕ ਤੌਰ ਤੇ ਟ੍ਰੀਟਮੈਂਟ ਕਰੀਏ।
ਜੀ, ਇਸੇ ਤਰ੍ਹਾਂ ਨਸ਼ਿਆਂ ਦੀ ਜਿੰਨੀ ਜ਼ਿਆਦਾ ਐਡਿਕਸ਼ਨ ਹੋ ਜਾਂਦੀ ਹੈ, ਇੰਨੀ ਮਤਲਬ ਐਡਿਕਸ਼ਨ ਹੋ ਜਾਂਦੀ ਹੈ ਕਿ ਉਹਨਾਂ ਨੂੰ ਇਲਾਜ ਤੱਕ ਕਰਵਾਉਣੇ ਪੈ ਜਾਂਦੇ ਨੇ, ਲੇਕਿਨ ਇਲਾਜ ਕਰਵਾਉਣਾ ਵੀ ਕੋਈ ਸੌਖਾ ਕੰਮ ਨਹੀਂ ਉਹਨਾਂ ਦੇ ਲਈ, ਬਹੁਤ ਔਖਾ ਹੁੰਦਾ ਹੈ। ਕਿਉਂ ਆਖਿਆ ਜਾਂਦਾ ਹੈ ਕਿ ਔਖਾ ਕਿਉਂ ਹੈ?
ਹਾਂ ਸਾਰਿਕਾ ਜੀ, ਇਹ ਬਹੁਤ ਹੀ ਤੁਸੀਂ ਨਾ ਭਖਦਾ ਸਵਾਲ ਕੀਤਾ। ਜਦੋਂ ਇਲਾਜ ਦੀ ਗੱਲ ਕਰਦੇ ਹਾਂ ਤਾਂ ਮਨੋਵਿਗਿਆਨਿਕ ਇਲਾਜ ਤੇ ਮੈਡੀਕਲ ਸਾਇੰਸ ਦਾ ਇਲਾਜ ਹੈ ਜਿਹੜਾ ਬਹੁਤ ਸੌਖਾ ਇਲਾਜ ਹੈ, ਬਹੁਤ ਸਸਤਾ ਇਲਾਜ ਹੈ। ਹੁਣ ਜਦੋਂ ਮੈਂ ਕਹਿ ਰਿਹਾ ਕਿ ਬਹੁਤ ਸੌਖਾ ਇਲਾਜ ਹੈ, ਬਹੁਤ ਸਸਤਾ ਇਲਾਜ ਹੈ, ਤਾਂ ਸਾਡੇ ਦਰਸ਼ਕਾਂ ਨੂੰ ਇਹ ਲੱਗ ਰਿਹਾ ਹੋਣਾ ਕਿ ਫਲਾਨੇ ਨੂੰ ਤੇ ਅਸੀਂ ਦਾਖਲ ਕਰਾਇਆ, ਉਹ ਹਸਪੀਟਲ ਛੱਡ ਕੇ ਆ ਗਿਆ, ਦੂਜੀ ਵਾਰੀ ਕਰਾਇਆ, ਵੀ ਸਾਰਾ ਘਰ ਪਰੇਸ਼ਾਨ ਹੈ। ਉਸ ਦੇ ਨਾ ਪਿੱਛੇ ਕੁਝ ਖਾਸ ਕਾਰਨ ਹੈ ਕਿ ਇਲਾਜ ਔਖਾ ਕਿਉਂ ਹੁੰਦਾ। ਉਹਦਾ ਇੱਕ ਵੱਡਾ ਕਾਰਨ ਇਹ ਹੈ ਕਿ ਡਾਕਟਰ ਤੇ ਮਰੀਜ਼ ਦੇ ਵਿੱਚ ਨਾ ਜਿਹੜੀ ਸਾਂਝ ਹੈ ਉਹ ਨਹੀਂ ਬਣ ਪਾਉਂਦੀ। ਇਹ ਸਾਂਝ ਕਿਹਨੇ ਬਣਾਉਣੀ ਹੁੰਦੀ ਹੈ? ਇਹ ਬਣਾਉਣੀ ਹੁੰਦੀ ਹੈ ਪਰਿਵਾਰਕ ਮੈਂਬਰਾਂ ਨੇ, ਕਿ ਡਾਕਟਰ ਨੂੰ ਮਰੀਜ਼ ਨਾਲੋਂ ਟੁੱਟਣ ਨਹੀਂ ਦੇਣਾ, ਦੋਨਾਂ ਨੂੰ ਇੱਕ ਦੂਜੇ ਦੇ ਨਾਲ ਜੋੜ ਕੇ ਰੱਖਣਾ, ਤਾਂ ਕਿ ਡਾਕਟਰ ਆ ਜਿਹੜੇ ਉਹ ਮਰੀਜ਼ ਦੀ ਪਲ ਪਲ ਮਨੋਵਿਗਿਆਨਿਕ ਜਿਹੜੀ ਸਥਿਤੀ ਹੈ ਉਸ ਨੂੰ ਸਮਝ ਸਕਣ, ਉਹਦੀ ਫਿਜ਼ੀਕਲ ਸਥਿਤੀ ਨੂੰ ਸਮਝ ਸਕਣ ਉਹਦੇ ਜਿਹੜੇ ਨਿਊਰੋਟ੍ਰਾਂਸਮਿਟਰਸ ਦੇ ਵਿੱਚ ਪ੍ਰੋਬਲਮਸ ਆ ਰਹੀ ਹੈ ਉਹਨੂੰ ਸਮਝ ਸਕਣ ਤੇ ਉਹਦਾ ਪ੍ਰੋਪਰ ਟ੍ਰੀਟਮੈਂਟ ਕਰ ਸਕਣ, ਉਹਨੂੰ ਸਮਝਾ ਸਕਣ, ਉਹਨੂੰ ਦਵਾਈ ਦੇ ਸਕਣ।
ਜੋੜ ਕੇ ਰੱਖਣਾ ਜੀ,
ਉਹਦੇ ਚ ਬਹੁਤ ਸਾਰੇ ਵਿਡਰੋਲ ਸਿੰਪਟਮਸ ਆਉਂਦੇ ਆ, ਜਿਵੇਂ ਕੋਈ ਇਲਾਜ ਕਰਾਉਣ ਗਿਆ, ਪਹਿਲੇ 3-4 ਦਿਨ ਡਿਟੋਕਸ ਕੀਤਾ ਜਾਂਦਾ, ਤਾਂ ਉਹਨੂੰ ਜਦੋਂ ਨਸ਼ੇ ਛੱਡਦਾ ਹੈ ਤਾਂ ਉਹਨਾਂ ਥੋੜੀ ਜਿਹੀ ਪ੍ਰੋਬਲਮ ਹੁੰਦੀ ਹੈ। ਜਦੋਂ ਪ੍ਰੋਬਲਮ ਹੁੰਦੀ ਹੈ ਤਾਂ ਘਰ ਦੇ ਘਬਰਾ ਜਾਂਦੇ ਆ ਬਈ ਇਹ ਤਾਂ ਨਸ਼ੇ ਤੋਂ ਬਿਨਾਂ ਤੜਫ ਰਿਹਾ, ਨਸ਼ੇ ਤੋਂ ਬਿਨਾਂ ਇਹ ਸਾਰੇ ਘਰਦਿਆਂ ਨੂੰ ਤੰਗ ਕਰ ਰਿਹਾ। ਤੇ ਫਿਰ ਕੀ ਕਰਦੇ ਆ, ਘਰ ਦੇ ਆਪ ਲਿਆ ਕੇ ਦਿੰਦੇ ਆ ਚੋਰੀ ਚੋਰੀ ਨਸ਼ਾ। ਉੱਥੇ ਹੁਣ ਦੇਖੋ ਕੀ ਹਾਲਤ। ਚਾਹੀਦਾ ਤਾਂ ਇਹ ਆ ਵੀ ਉਹ ਡਾਕਟਰ ਨੂੰ ਜਾ ਕੇ ਦੱਸਣ ਬਈ ਇਹਨੂੰ ਘਬਰਾਹਟ ਹੋ ਰਹੀ ਹੈ, ਇਹਨੂੰ ਤੋੜ ਲੱਗ ਰਹੀ ਹੈ, ਇਹਨੂੰ ਬੇਚੈਨੀ ਹੋ ਰਹੀ ਹੈ, ਤਾਂ ਡਾਕਟਰ ਟ੍ਰੀਟਮੈਂਟ ਕਰਨ।
ਦੱਸਣ, ਬਿਲਕੁਲ, ਬਿਲਕੁਲ ਸਰ।
ਪਰ ਹੋ ਇਸ ਤੇ ਉਲਟ ਰਿਹਾ ਕਿ ਉਹ ਆਪ ਲਿਆ ਕੇ ਨਸ਼ਾ ਦਿੰਦੇ ਆ ਘਰ ਦੇ ਵੀ ਕਿਤੇ ਇਹਨੂੰ ਕੁਝ ਹੋ ਨਾ ਜਾਵੇ, ਕਿਉਂਕਿ ਉਹ ਜਿਹੜਾ ਪੇਸ਼ੈਂਟ ਹੁੰਦਾ ਨਾ, ਉਹ ਆਪਣੀ ਮਾਂ ਨੂੰ, ਆਪਣੇ ਬਾਪ ਨੂੰ, ਆਪਣੀ ਵਾਈਫ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕਰ ਰਿਹਾ ਹੁੰਦਾ।
ਦਿੰਦੇ ਨੇ
ਵਾਈਫ ਦੇ ਨਾਲ ਮੈਨੂੰ ਯਾਦ ਆ ਰਿਹਾ, ਉਹ ਆਪਣੀ ਪ੍ਰੇਮਿਕਾ ਨੂੰ ਵੀ ਇੰਨਾ ਉਹ ਕਰ ਰਿਹਾ ਵੀ ਜੇ ਤੂੰ ਮੈਨੂੰ ਇੱਥੇ ਨਸ਼ਾ ਨਾ ਲਿਆ ਕੇ ਦਿੱਤਾ ਤਾਂ ਮੈਂ ਤੇ ਮਰ ਚੱਲਿਆ, ਹਨਾ। ਉਹ ਵਿਚਾਰੀ ਕੁੜੀ, ਇਨੋਸੈਂਟ ਜਿਹੀ ਕੁੜੀ, ਉਹ ਆਪ ਲੱਭਦੀ ਫਿਰਦੀ ਹੁੰਦੀ ਹੈ ਵੀ ਕੈਪਸੂਲ ਲਿਆ ਕੇ ਦੇਵਾਂ ਮੈਂ ਇਹਨੂੰ, ਕਿਤੋਂ ਭੁੱਕੀ ਲਿਆ ਕੇ ਦੇਵਾਂ ਮੈਂ ਇਹਨੂੰ, ਕਿਤੋਂ ਹੈ ਨਾ ਕੋਈ ਸ਼ਰਾਬ ਲਿਆ ਕੇ ਦੇਵਾਂ ਮੈਂ। ਦੋ ਤਿੰਨ ਕੇਸ ਤਾਂ ਇਹੀ ਦੇਖੇ ਆ ਵੀ ਉਹਦੀ ਮੁੰਡੇ ਦੀ ਪ੍ਰੇਮਿਕਾ ਨਸ਼ੇ ਦੇਣ ਆ ਰਹੀ ਹੈ, ਹਨਾ, ਉੱਥੇ ਵਾਰਡ ਦੇ ਵਿੱਚ, ਜਿਹੜਾ ਸਾਈਕੈਟਰੀ ਵਾਰਡ ਹੈਗਾ। ਤੇ ਹੁਣ ਜਦੋਂ ਸਥਿਤੀ ਬਣੀ ਹੋਈ ਹੈ ਤਾਂ ਨਸ਼ੇ ਛੱਡੂਗਾ ਕਿਵੇਂ?
ਮਤਲਬ ਕਿ ਜਦੋਂ ਇਲਾਜ ਕਰਵਾਉਣਾ ਹੁੰਦਾ ਹੈ, ਇਸ ਚੀਜ਼ ਤੋਂ ਛੁਟਕਾਰਾ ਪਾਣਾ ਹੁੰਦਾ ਹੈ, ਤਾਂ ਮਤਲਬ ਡੋਜ਼ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਦੇਖ ਰਹੇ ਨੇ ਪਿੱਛੋਂ ਦੀ, ਉਹ ਡਾਕਟਰ ਨੂੰ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ।
ਡਾਕਟਰ ਨੂੰ ਪਤਾ ਨਹੀਂ ਲੱਗਦਾ ਵੀ ਇਹ ਤਾਂ ਕੋਲ ਮਾਂ ਬੈਠੀ ਹੈ, ਕੋਲ ਦਾਦੀ ਬੈਠੀ ਹੈ, ਕੋਲ ਇਹਦੀ ਭੈਣ ਬੈਠੀ ਹੈ, ਕੋਈ ਇਹਦੀ ਫਰੈਂਡ ਬੈਠੀ ਹੈ, ਹਨਾ। ਉਹ ਡਾਕਟਰ ਨੇ ਤਾਂ ਪੁੱਛਣਾ ਨਹੀਂ ਹੁੰਦਾ ਵੀ ਕੌਣ ਹੈ, ਇਹ ਹੀ ਦੇਖਣਾ ਵੀ ਅਟੈਂਡੈਂਟ ਹੈਗੇ ਆ ਵੀ ਠੀਕ ਆ, ਇਹਨੂੰ ਕੋਈ ਮਿਲਣ ਆਇਆ, ਰਿਸ਼ਤੇਦਾਰ ਹੈ, ਕੋਈ ਲੇਡੀ ਆਈ ਹੈ, ਕੋਈ ਗੱਲ ਨਹੀਂ। ਤੇ ਹੁਣ ਜਦੋਂ ਇਸ ਤਰ੍ਹਾਂ ਉਹ ਨਸ਼ੇ ਦਿੱਤੇ ਜਾਂਦੇ ਆ, ਦਵਾਈ ਦੀ ਥਾਂ ਤੇ ਤੋੜ ਲੱਗਦੀ ਹੈ, ਤਾਂ ਡਾਕਟਰ ਪੇਸ਼ੈਂਟ ਨੂੰ, ਉਹਦੇ ਅਟੈਂਡੈਂਟ ਨੂੰ ਸਮਝਾਉਂਦਾ ਹੈ, ਭਾਈ ਇੱਕ ਦੋ ਦਿਨ ਤਕਲੀਫ ਹੋਊਗੀ, ਤੁਸੀਂ ਘਬਰਾਉਣਾ ਨਹੀਂਗਾ, ਚਿੰਤਾ ਨਹੀਂ ਕਰਨੀ। ਤੇ ਜੇ ਕੋਈ ਦਵਾਈ ਦੀ ਲੋੜ ਆ, ਦਵਾਈ ਵੀ ਦਿੰਦਾ, ਪਰ ਹੁੰਦਾ ਇਸ ਤੇ ਉਲਟ ਹੈ।
ਉਲਟਾ ਹੈ, ਯਾਨੀ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹੀ ਧੱਕਾ ਕਰ ਰਹੇ ਨੇ, ਉਹੀ ਮਤਲਬ ਗਲਤ ਕਰ ਰਹੇ ਨੇ ਪਿੱਛੋਂ ਦੀ। ਜੀ ਬਿਲਕੁਲ।
ਅੱਛਾ, ਫਿਰ ਹੋਰ ਬਹੁਤ ਵੱਡੀ ਸਮੱਸਿਆ ਹੈ ਕਿ ਜਦੋਂ ਇਹ ਸਾਰੀਆਂ ਸਮੱਸਿਆਵਾਂ ਨਾ, ਮਾਨਸਿਕ ਸਮੱਸਿਆਵਾਂ, ਤੇ ਡਾਕਟਰ ਸਾਹਿਬਾਨ ਮੈਡੀਸਨ ਦਿੰਦੇ ਆ, ਤਾਂ ਇਹਦੇ ਨਾਲ ਕਈ ਵਾਰੀ ਹੁੰਦੀ ਹੈ ਕਿ ਨੀਂਦ ਆਉਂਦੀ ਹੈ। ਤਾਂ ਡਾਕਟਰ ਦੀ ਜਿਹੜੀ ਦਵਾਈ ਹੈ ਉਹਨੂੰ ਸਮਝਣ ਦੀ ਥਾਂ ਤੇ ਘਰ ਦੇ ਕੀ ਕਹਿੰਦੇ ਆ ਕਿ ਡਾਕਟਰ ਨੇ ਤਾਂ ਨੀਂਦ ਦੀ ਦਵਾਈ ਦੇ ਦਿੱਤੀ, 2 ਦਿਨ ਹੋ ਗਿਆ ਉੱਠਿਆ ਨਹੀਂਗਾ, 3 ਦਿਨ ਹੋ ਗਿਆ ਉੱਠਿਆ ਨਹੀਂਗਾ।
ਨੀਂਦ ਦੀ।
ਉਹ ਭਾਈ ਵੈਲ ਐਜੂਕੇਟਿਡ ਡਾਕਟਰ ਨੇ ਦਵਾਈ ਦਿੱਤੀ ਹੈ ਤੁਹਾਨੂੰ, ਹਨਾ, ਉਹਨੇ ਅੰਮ੍ਰਿਤ ਦਿੱਤਾ ਸੋਚ ਸਮਝ ਕੇ ਦਿੱਤਾ।
ਜੀ, ਕੋਈ ਸੋਚ ਸਮਝ ਕੇ ਦਿੱਤੀ।
ਤੇ ਫਿਰ ਕੀ ਕਰਦੇ ਕਿ ਡਾਕਟਰ ਸਾਹਿਬ ਦਵਾਈ ਲਿਖ ਕੇ ਦਿੰਦੇ ਆ, ਉਹ ਲੈ ਕੇ ਜਾਂਦੇ ਕੈਮਿਸਟ ਦੇ ਕੋਲ। ਕੈਮਿਸਟ ਦੇ ਅੱਗੇ ਲੜਕਾ ਰੱਖਿਆ ਹੁੰਦਾ ਹੈਲਪਰ, ਉਹ ਪਰਚੀ, ਓਹੋ ਇਹ ਤਾਂ ਨੀਂਦ ਦੀ ਦਵਾਈ ਹੈ, ਇਹ ਤਾਂ ਦਿਮਾਗ ਦੀ ਦਵਾਈ ਹੈ, ਇਹ ਤਾਂ ਲੱਗ ਜੂਗੀ। ਯਾਨੀ ਕਿ ਇੱਕ ਵੈਲ ਕੁਆਲੀਫਾਈਡ ਡਾਕਟਰ ਦੀ ਦਵਾਈ ਹੈ ਜਿਹੜੀ, ਹਨਾ, ਉਹਨੂੰ ਰਿਜੈਕਟ ਕੌਣ ਕਰ ਰਿਹਾ? ਇੱਕ ਜਿਹੜਾ ਕੈਮਿਸਟ ਦੇ ਹੈਲਪਰ ਰੱਖਿਆ ਹੋਇਆ, ਉਹ ਰਿਜੈਕਟ ਕਰ ਦਿੰਦਾ। ਘਰ ਦੇ ਘਬਰਾ ਜਾਂਦੇ ਆ ਬਈ ਇਹ ਤੇ ਡਾਕਟਰ ਸਾਹਿਬ ਨੇ ਸਾਨੂੰ ਨਸ਼ੇ ਦੀ ਦਵਾਈ ਦੇਤੀ, ਨੀਂਦ ਦੀ ਦਵਾਈ ਦੇਤੀ ਆ, ਇਹ ਤਾਂ ਲੱਗ ਜਾਣੀ ਆ। ਜਿਹੜਾ ਨਸ਼ਾ ਲੱਗਿਆ ਉਹਦੇ ਵੱਲ ਧਿਆਨ ਨਹੀਂ ਹੈਗਾ, ਦਵਾਈ ਵੱਲ ਧਿਆਨ ਹੈ।
ਜੀ ਸਰ, ਅੰਧ ਵਿਸ਼ਵਾਸ ਦੀ ਜੇਕਰ ਗੱਲ ਕਰੀਏ ਤਾਂ ਕੀ ਲੱਗਦਾ ਹੈ, ਨਸ਼ਿਆਂ ਦੇ ਨਾਲ ਇਹਦਾ ਸੁਮੇਲ ਹੈਗਾ ਕੋਈ, ਕਿ ਅੰਧ ਵਿਸ਼ਵਾਸ ਕਰਕੇ ਹੀ ਲੋਕੀ ਨਸ਼ੇ ਦੇ ਵਿੱਚ ਪੈ ਰਹੇ ਹੋਣ?
ਬਿਲਕੁਲ ਸਾਰਿਕਾ ਜੀ, ਬਹੁਤ ਭਖਦਾ ਸਵਾਲ ਹੈ ਤੇ ਇਹ ਅੱਜ ਤੱਕ ਕਦੇ ਕਿਸੇ ਨੇ ਕੀਤਾ ਨਹੀਂਗਾ। ਮੈਂ ਤੁਹਾਨੂੰ ਬਹੁਤ ਸਾਰੇ ਕੇਸ ਗਿਣਤੀ ਕਰਵਾ ਸਕਦਾ ਹਾਂ ਅੰਧ ਵਿਸ਼ਵਾਸਾਂ ਕਰਕੇ ਲੋਕ ਨਸ਼ੇ ਤੇ ਲੱਗੇ। ਤੁਹਾਡੇ ਨਾਲ ਇੱਕ ਕੇਸ ਮੈਂ ਸਾਂਝਾ ਕਰਨਾ ਹੈ ਕਿ ਨਵੀਂ ਵਿਆਹੀ ਕੁੜੀ ਆਈ ਹੈ, ਉਹਨੂੰ ਘਰ ਦੇ ਮੱਥਾ ਟਿਕਾਉਣ ਵਾਸਤੇ ਲੈ ਗਏ ਇੱਕ ਡੇਰੇ ਤੇ ਬਾਬੇ ਦੇ, ਜਿੱਥੇ ਸਿਗਰਟਾਂ ਦਾ ਪ੍ਰਸ਼ਾਦ ਚੜਦਾ ਹੈ।
ਜੀ ਬਿਲਕੁਲ।
ਤੇ ਉਸ ਪਰਿਵਾਰ ਦੀ ਬਾਬੇ ਪ੍ਰਤੀ, ਉਸ ਡੇਰੇ ਪ੍ਰਤੀ ਬਹੁਤ ਸ਼ਰਧਾ,
ਲਗਨ ਹੋਣੀ, ਸ਼ਰਧਾ ਜੀ।
ਸ਼ਰਧਾ ਹੋਣ ਕਰਕੇ ਉਹ ਕੁੜੀ ਨਾ ਸਿਗਰਟ ਨਸ਼ੇ ਵਾਲੀ ਜਿਹੜੀ ਪੀਣ ਲੱਗ ਪਈ ਵੀ ਇਹ ਤੇ ਪ੍ਰਸ਼ਾਦ ਹੈ।
ਪ੍ਰਸ਼ਾਦ ਹੈ ਜੀ।
ਅੱਛਾ, ਉਹ ਸਿਗਰਟਾਂ ਇੰਨੀਆਂ ਪੀਣ ਲੱਗ ਪਈ 3-4 ਦਿਨਾਂ ਦੇ ਵਿੱਚ ਵੀ ਉਹ ਤਿੰਨ ਤਿੰਨ ਸਿਗਰਟਾਂ ਇਕੱਠੀਆਂ ਜੋੜ ਕੇ ਪੀਣ ਲੱਗ ਪਈ। ਵੈਲ ਐਜੂਕੇਟਿਡ ਕੁੜੀ। ਹਾਂ, ਹੁਣ ਕੀ ਆ ਕਿ ਉਹਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇਹ ਗੱਲ ਬੈਠ ਗਈ ਕਿ ਬਾਬਾ ਜੀ ਦਾ ਇਹ ਪ੍ਰਸ਼ਾਦ ਤੇ ਮੈਂ ਇਹਦੇ ਨਾਲ ਨਾ ਬਹੁਤ ਜ਼ਿਆਦਾ ਆਨੰਦਿਤ ਮਹਿਸੂਸ ਕਰਦੀ ਹਾਂ।
ਹੈ ਜੀ,
ਇੱਕ ਤੇ ਉਹ ਸਿਗਰਟ ਹੋਣ ਕਰਕੇ ਉਹਦੇ ਚ ਡੋਪਾਮਾਈਨ ਜਿਹੜਾ ਹੈਗਾ ਉਹ ਵੱਧਦਾ, ਉਹ ਆਨੰਦਿਤ ਮਹਿਸੂਸ ਕਰਾਉਂਦਾ ਹੈ, ਹਾਰਮੋਨਸ ਆ ਜਿਹੜਾ। ਇੱਕ ਉਹਦੀ ਸ਼ਰਧਾ ਹੋਣ ਕਰਕੇ ਦੋਨੇ ਕੰਮ ਇਕੱਠੇ ਹੋ ਗਏ। ਤਾਂ ਉਹਦੇ ਲਈ ਫਿਰ ਉਹਨੂੰ ਸਬਕੌਂਸ਼ੀਅਸ ਮਾਈਂਡ 'ਚ ਜਾ ਕੇ ਉਹਦਾ ਸਿਗਰਟਾਂ ਵਾਲਾ ਜਿਹੜਾ ਦਿਮਾਗ ਦੇ ਵਿੱਚ ਬੈਠਾ ਸੀਗਾ ਉਹ ਕੱਢਿਆ ਗਿਆ, ਤਾਂ ਜਾ ਕੇ ਉਹ ਕੁੜੀ ਠੀਕ ਹੋਈ।
ਠੀਕ ਹੋਈ।
ਹਾਂ, ਮੈਂ ਇੱਕ ਹੋਰ ਕੇਸ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ।
ਬਿਲਕੁਲ।
ਸ਼ਿਵਰਾਤਰੀ ਦੇ ਮੌਕੇ ਤੇ ਜਿਹੜੀਆਂ ਕੁੜੀਆਂ ਹੁੰਦੀਆਂ, ਇਹਨਾਂ ਦਾ ਨਾ ਸ਼ਿਵ ਜੀ ਦੇ ਨਾਲ ਬਹੁਤ ਲਗਾਵ ਹੈ, ਬਹੁਤ ਸਾਰੀਆਂ ਸੁੱਖਣਾ ਸੁੱਖੀਆਂ ਹੁੰਦੀਆਂ, ਖਾਸ ਕਰਕੇ ਇੱਕ ਸੁੱਖ ਵੱਡੀ ਸੁੱਖੀ ਹੁੰਦੀ ਆ ਵੀ ਮੇਰਾ ਵਰ ਵਧੀਆ ਮਿਲ ਜੇ।
ਵਰ ਵਧੀਆ ਮਿਲੇ,
ਉਹਦੇ ਵਾਸਤੇ 16-16 ਵਰਤ ਵੀ ਰੱਖੇ ਹੁੰਦੇ ਆ, ਹਨਾ। ਤੇ ਹੁਣ ਸ਼ਿਵਰਾਤਰੀ ਦੇ ਉੱਤੇ ਪ੍ਰਸ਼ਾਦ ਕਿਹੜਾ ਚੱਲਦਾ ਹੈ? ਭੰਗ ਦਾ।
ਭੰਗ ਦਾ ਚੱਲਦਾ।
ਉਹ ਕੁੜੀ ਦਾ ਨਾ ਵਿਆਹ ਸੀਗਾ ਐਤਵਾਰ ਨੂੰ, ਸੋਮਵਾਰ ਨੂੰ ਸ਼ਿਵਰਾਤਰੀ ਦੇ ਮੌਕੇ ਤੇ ਉਹਨੇ ਭੰਗ ਦਾ ਹੀ ਪਕੌੜੇ ਪ੍ਰਸ਼ਾਦ ਵਜੋਂ ਇੱਕ ਵਾਰੀ ਖਾ ਲਏ, ਫਿਰ ਥੋੜੀ ਦੇਰ ਬਾਅਦ ਉਹਨੂੰ ਕਿਸੇ ਨੇ ਭੰਗ ਪਿਆ ਦਿੱਤੀ, ਉਹ ਚੜ ਗਈ ਦਿਮਾਗ ਨੂੰ। ਦਿਮਾਗ ਨੂੰ ਭੰਗ ਚੜਨ ਦਾ ਮਤਲਬ ਹੈ ਕਿ ਸਕਿਜ਼ੋਫਰੇਨਿਕ ਹੋ ਜਾਂਦਾ ਪੇਸ਼ੈਂਟ। 3 ਮਹੀਨੇ ਇਲਾਜ ਤੇ ਲੱਗਦੇ ਆ ਹੁਣ ਉਹ ਪਾਗਲਪਨ ਚ ਆ ਗਈ।
ਜੀ।
ਅਗਲੇ ਐਤਵਾਰ ਉਹ ਕੁੜੀ ਦਾ ਵਿਆਹ। ਹੁਣ ਤੁਸੀਂ ਅੰਦਾਜ਼ਾ ਲਾਓ ਸਾਰਿਕਾ ਜੀ ਵੀ 5-6 ਦਿਨ ਵਿਆਹ 'ਚ ਰਹਿੰਦੇ ਆ ਤੇ ਸਾਰੀ ਤਿਆਰੀ ਹੋ ਜਾਂਦੀ ਹੈ ਹਫਤਾ ਪਹਿਲਾਂ।
ਬਿਲਕੁਲ ਸਰ।
ਸਾਰੇ ਹਲਵਾਈ, ਸਾਰਾ ਟੈਂਟ, ਸਾਰੇ ਰਿਸ਼ਤੇਦਾਰਾਂ ਨੂੰ ਕਾਰਡ ਵੰਡੇ ਜਾਂਦੇ ਆ, ਮਠਿਆਈ ਵੰਡੀ ਜਾਂਦੀ ਹੈ, ਟੋਟਲ ਤਿਆਰੀ ਹੋ ਜਾਂਦੀ ਹੈ ਇੱਕ ਹਫਤਾ ਪਹਿਲਾਂ।
ਹੁਣ ਉਸ ਕੁੜੀ ਨੂੰ ਸਿਵਲ ਹਸਪੀਟਲ ਦਾਖਲ ਕਰਾਉਣਾ ਪਿਆ। ਅੰਧ ਵਿਸ਼ਵਾਸਾਂ ਦਾ ਵੀ ਮਸਲਾ ਸੀਗਾ ਤੇ ਡਾਕਟਰ ਸਾਹਿਬਾਨ ਦੀ ਟੀਮ ਨੇ, ਹਨਾ, ਤੇ ਮੈਂ ਵੀ ਉਦੋਂ ਆਪਣੀਆਂ ਸੇਵਾਵਾਂ ਦਿੰਦਾ ਸਾਂ, ਤੇ ਅਸੀਂ ਫੈਸਲਾ ਕੀਤਾ ਕਿ ਵੀ ਇਹਨਾਂ ਦਾ ਜਿਹੜਾ ਪਰਿਵਾਰ ਹੈ ਨਾ, ਸਹੁਰਾ ਪਰਿਵਾਰ ਮੁੰਡੇ ਵਾਲੇ, ਉਹਨਾਂ ਨੂੰ ਬੁਲਾ ਕੇ ਸਮਝਾਇਆ ਜਾਵੇ, ਬਈ ਇਹ ਹੁਣ 2-3 ਮਹੀਨੇ ਇਹਦਾ ਇਲਾਜ ਚੱਲਣਾ, ਵੀ ਤੁਸੀਂ ਵਿਆਹ ਹਲੇ ਪੋਸਟਪੋਨ ਕਰੋ।
ਸਮਝਾਇਆ ਜਾਵੇ
ਹੁਣ ਦੇਖੋ, ਕੁੜੀ ਵਾਲਿਆਂ ਦੀ ਤਿਆਰੀ, ਮੁੰਡੇ ਵਾਲਿਆਂ ਦੀ ਵੀ ਤਿਆਰੀ। ਪਹਿਲਾਂ ਤਾਂ ਉਹ ਥੋੜੇ ਜਿਹੇ ਹਿਚਕਚਾਏ, ਯਾਰ ਆਹ ਕੀ ਹੋ ਗਿਆ, ਕੁੜੀ ਤੇ ਪਾਗਲ ਹੈ, ਪਰ ਉਹਨਾਂ ਨੂੰ ਸਮਝਾਇਆ ਵੀ ਨਹੀਂ, ਇਹ ਠੀਕ ਹੋ ਜਾਏਗੀ ਤੇ ਤੁਸੀਂ ਚਿੰਤਾ ਨਾ ਕਰੋ। ਉਹ ਚਲੋ ਚੰਗੇ ਸੀਗੇ, ਸਿਆਣੇ ਸੀਗੇ, ਉਹਨਾਂ ਨੇ ਗੱਲ ਨੂੰ ਸਮਝਿਆ ਤੇ ਕਰੀਬ 2 ਮਹੀਨੇ ਕੁੜੀ ਨੂੰ ਠੀਕ ਹੋਣ ਤੇ ਲੱਗੇ। 2 ਮਹੀਨਿਆਂ ਬਾਅਦ ਉਹ ਕੁੜੀ ਬਿਲਕੁਲ ਠੀਕ ਹੋਈ ਤੇ ਫਿਰ ਉਹਨਾਂ ਨੇ ਵਿਆਹ ਦਾ ਕੀਤਾ। ਹਾਂ, ਹੁਣ ਉਹ ਇਹ ਅੰਧ ਵਿਸ਼ਵਾਸ ਜਿਹੜਾ ਨਸ਼ਿਆਂ ਵਾਲਾ ਹੈਗਾ, ਇਸ ਪ੍ਰਤੀ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਜਿੰਨੇ ਸੜਕਾਂ ਦੇ ਉੱਤੇ ਲਵਾਰਸ ਮਨੋਰੋਗੀ ਘੁੰਮਦੇ ਆ, ਇਹਨਾਂ 'ਚ ਬਹੁਤੇ ਭੰਗ ਪੀਣ ਵਾਲੇ ਆ। ਔਰ ਭੰਗ ਪੀਣ ਵਾਲੇ ਆ ਜਿਹੜੇ, ਇਹ ਇਹਨਾਂ 'ਚ ਬਹੁਤੇ ਇਹਨੂੰ ਭੰਗ ਸਮਝਦੇ ਹੈਗੇ ਕਿ ਵੀ ਇਹ ਤੇ ਬਾਬਾ ਜੀ ਦਾ ਪ੍ਰਸ਼ਾਦ ਹੈ, ਹਨਾ। ਹੁਣ ਇਹ ਬਹੁਤ ਵੱਡਾ ਦੁਖਾਂਤ ਹੈ। ਇਹ ਸਾਡੀ ਸੋਚ ਸਾਇੰਟੀਫਿਕ ਬਣਾਉਣ ਦੀ ਲੋੜ ਹੈ ਸਾਨੂੰ, ਤਾਂ ਕਿ ਅਸੀਂ ਅੰਧ ਵਿਸ਼ਵਾਸਾਂ ਚੋਂ ਨਿਕਲ ਸਕੀਏ, ਨਸ਼ਿਆਂ ਤੋਂ ਅਸੀਂ ਮੁਕਤ ਹੋ ਸਕੀਏ।
ਜੀ ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਹੁਤ ਹੀ ਮਹੱਤਵਪੂਰਨ ਮਸਲੇ ਤੇ ਗੱਲ ਕੀਤੀ ਹੈ, ਨਸ਼ਿਆਂ ਤੇ ਅਸੀਂ ਗੱਲ ਕੀਤੀ ਹੈ, ਕਿਸ ਤਰ੍ਹਾਂ ਸਾਨੂੰ ਨਸ਼ਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ, ਕਿਸ ਤਰ੍ਹਾਂ ਜਿਹੜੀ ਸੰਗਤੀ ਹੈ ਉਸ ਨੂੰ ਜਿਹੜਾ ਅਵੋਇਡ ਕਰਨਾ ਚਾਹੀਦਾ ਹੈ, ਜੋ ਮਾੜੀ ਸੰਗਤੀ ਹੈ। ਪਰਿਵਾਰਕ ਮੈਂਬਰਾਂ ਦਾ ਵੀ ਖਾਸ ਰੋਲ ਇਸ ਦੇ ਵਿੱਚ ਰਹਿੰਦਾ ਹੈ ਤੇ ਇਸ ਦੇ ਅੰਧ ਵਿਸ਼ਵਾਸ ਜਿਹੜੀ ਮੇਨ ਚੀਜ਼ ਉਹ ਵੀ ਸਰ ਨੇ ਹੁਣੇ ਹੁਣੇ ਤੁਹਾਨੂੰ ਦੱਸੀ ਹੈ, ਇਹਦੇ ਤੇ ਵੀ ਖਾਸ ਧਿਆਨ ਦੇਣ ਦੀ ਲੋੜ ਹੈ। ਸੋ ਅਸੀਂ ਸਰ ਬਹੁਤ ਸਾਰੀ ਗੱਲਬਾਤ ਕੀਤੀ, ਧੰਨਵਾਦ ਕਰਦੇ।
Thank you.
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।